ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਮਨਵੀਰ ਹਸਪਤਾਲ ਦੇ ਵਿੱਚ ਲੇਬਰ ਰੂਮ ਦੇ ਵਿੱਚ ਬੈੱਡ ਤੇ ਪਈ ਸੀ ਤੇ ਹੁਣੇ-ਹੁਣੇ ਉਹਨੇ ਇੱਕ ਲੜਕੀ ਨੂੰ ਜਨਮ ਦਿੱਤਾ ਸੀ। ਨਰਸ ਨੇ ਉਹਦੀ ਨਵਜਨਮੀ ਬੇਟੀ ਨੂੰ ਕੱਪੜੇ ਦੇ ਵਿੱਚ ਲਪੇਟਿਆ ਤੇ ਬਾਹਰ ਆ ਕੇ ਕਹਿਣ ਲੱਗੀ ਕਿ ਮਨਵੀਰ ਦੇ ਨਾਲ ਕੌਣ ਆ? ਮਨਵੀਰ ਦੀ ਸੱਸ ਭੱਜ ਕੇ ਆਈ ਤੇ ਉਹਨੇ ਨਰਸ ਦੇ ਮੂੰਹ ਵੱਲ ਵੇਖਿਆ। ਜਦੋਂ ਨਰਸ ਨੇ ਵਧਾਈਆਂ ਦਿੱਤੀਆਂ ਤਾਂ ਮਨਵੀਰ ਦੀ ਸੱਸ ਨੂੰ ਇਹ ਲੱਗਿਆ ਕਿ ਸ਼ਾਇਦ ਮੇਰੇ ਪੋਤਾ ਹੋਇਆ। ਤੇ ਜਦੋਂ ਉਹਨੇ ਬੱਚਾ ਉਹਦੇ ਵੱਲ ਵਧਾਇਆ ਤੇ ਕਿਹਾ ਕਿ ਮਾਤਾ ਜੀ, ਤੁਹਾਡੇ ਘਰ ਲਕਸ਼ਮੀ ਆਈ ਆ, ਤਾਂ ਮਨਵੀਰ ਦੀ ਸੱਸ ਅੱਗ ਬਬੂਲੀ ਹੋ ਕੇ ਨਰਸ ਦੇ ਗਲ ਪੈ ਗਈ। ਉਹਨੂੰ ਕਹਿੰਦੀ, ਵਧਾਈਆਂ ਕਾਹਦੀਆਂ? ਉਹ ਕਹਿੰਦੀ, ਮਾਂ ਜੀ, ਬੱਚਾ ਹੋਇਆ, ਲਕਸ਼ਮੀ ਆਈ ਆ, ਕੁੜੀ ਹੋਈ ਆ। ਜਦੋਂ ਆਪਣੇ ਘਰੇ ਕੋਈ ਨਵਾਂ ਜੀ ਆਉਂਦਾ, ਆਪਾਂ ਵਧਾਈਆਂ ਤਾਂ ਦਿੰਦੇ ਹੀ ਆ। ਕਹਿੰਦੀ, ਰੱਖ ਆਪਣੀਆਂ ਵਧਾਈਆਂ ਆਪਣੇ ਕੋਲ, ਤੀਜਾ ਪੱਥਰ ਫੇਰ ਆ ਗਿਆ, ਪਹਿਲਾਂ ਦੋ ਦੋ ਪੋਤੀਆਂ ਹੈਗੀਆਂ ਨੇ ਮੇਰੇ। ਉਹਦਾ ਇਹ ਬਿਹੇਵ ਦੇਖ ਕੇ ਨਰਸ ਸੀ ਜਿਹੜੀ ਉਹ ਹੈਰਾਨ ਰਹਿ ਗਈ। ਤੇ ਫਿਰ ਨਰਸ ਵੀ ਸਮਝ ਜਾਂਦੀ ਆ ਵੀ ਕੁੜੀਆਂ ਦਾ ਜਨਮ ਜਦੋਂ ਹੁੰਦਾ ਗਾ ਤਾਂ ਉਹਨਾਂ ਦੀ ਕਿਸਮਤ ਹੀ ਇਹੋ ਜਿਹੀ ਹੁੰਦੀ ਆ ਵੀ ਉਹਨਾਂ ਦੇ ਜਨਮ ਤੇ ਕੋਈ ਖੁਸ਼ ਨਹੀਂ ਹੁੰਦਾ। ਚੱਲ ਜਦੋਂ ਉਹ ਬੱਚਾ ਫੜਾਉਣ ਲੱਗਦੀ ਆ ਤਾਂ ਉਹਦੀ ਸੱਸ ਕਹਿ ਦਿੰਦੀ ਆ ਵੀ ਮੈਂ ਨਹੀਂ ਫੜਨਾ, ਵੀ ਮੈਂ ਨਹੀਂ ਕੁੜੀ ਫੜਨੀ। ਉਹ ਕਹਿੰਦੀ, ਮਾਤਾ, ਸਿਆਣੇ ਵਾਲੀਆਂ ਗੱਲਾਂ ਕਰੋ, ਵੀ ਠੀਕ ਹੈ ਤੁਹਾਡੇ ਪੋਤੀ ਹੋਈ ਆ, ਤੁਸੀਂ ਪੋਤਾ ਚਾਹੁੰਦੇ ਹੋਵੋਗੇ, ਪਰ ਬੱਚੇ ਨੂੰ ਤਾਂ ਫੜਨਾ ਹੀ ਆ। ਉਹ ਸਾਫ਼ ਇਨਕਾਰ ਕਰ ਦਿੰਦੀ ਆ ਤੇ ਇੱਕ ਸਾਈਡ ਤੇ ਮਨਵੀਰ ਦੀ ਮਾਂ ਤੇ ਉਹਦਾ ਭਰਾ ਬੈਠੇ ਹੁੰਦੇ ਆ। ਚਲੋ ਮਨਵੀਰ ਦੀ ਮਾਂ ਉੱਠਦੀ ਆ, ਗੱਲ ਉਹ ਸੁਣ ਹੀ ਲੈਂਦੀ ਆ ਨਰਸ ਦੀ, ਤੇ ਉੱਠ ਕੇ ਉਹ ਆਪਣੀ ਦੋਹਤੀ ਨੂੰ ਚੁੱਕ ਲੈਂਦੀ ਆ ਤੇ ਆਪਣੇ ਕਾਲਜੇ ਨਾਲ ਲਾਉਂਦੀ ਆ। ਤੇ ਉਹ ਫਿਰ ਕਹਿੰਦੀ ਆ ਕਿ ਪੁੱਤ, ਤੂੰ ਹੀ ਧੀਏ ਪੁੱਤ ਬਣ ਕੇ ਆ ਜਾਂਦੀ ਤੇ ਮੇਰੀ ਧੀ ਦੀ ਵੀ ਕਦਰ ਪੈ ਜਾਂਦੀ। ਹੁਣ ਉਸ ਵਿਚਾਰੀ ਨਵ ਜਨਮੀ ਬੱਚੀ ਨੂੰ ਕੀ ਪਤਾ ਸੀ ਹਨਾ ਕਿ ਮੇਰੇ ਜਨਮ ਤੇ ਇੰਨਾ ਸੋਗ ਹੋਊਗਾ। ਸੋਗ ਤਾਂ ਜਦੋਂ ਮਨਵੀਰ ਦੇ ਪਹਿਲੀਆਂ ਦੋ ਕੁੜੀਆਂ ਹੋਈਆਂ ਸੀ, ਉਹਨਾਂ ਦਾ ਵੀ ਇੰਨਾ ਹੀ ਹੋਇਆ ਸੀ, ਪਰ ਇਸ ਵਾਰ ਮਨਵੀਰ ਦੀ ਸੱਸ ਨੂੰ ਬਾਹਲੀ ਆਸ ਸੀ ਵੀ ਰੱਬ ਸ਼ਾਇਦ ਮੁੰਡਾ ਦੇਊਗਾ। ਚਲੋ ਨਰਸ ਜਿਹੜੀ ਉਹ ਬੱਚੇ ਨੂੰ ਫੜਾ ਕੇ ਚਲੀ ਜਾਂਦੀ ਆ। ਉਸ ਤੋਂ 1 ਘੰਟੇ ਬਾਅਦ ਮਨਵੀਰ ਨੂੰ ਬਾਹਰ ਲਿਆਂਦਾ ਜਾਂਦਾ। ਸਿਜੇਰੀਅਨ ਨਾਲ ਉਹਦੀ ਬੇਟੀ ਹੋਈ ਸੀ ਤੇ ਉਹਦੀ ਹਾਲਤ ਸੀ ਜਿਹੜੀ ਉਹ ਕਾਫੀ ਵੀਕ ਲੱਗ ਰਹੀ ਸੀ, ਬਲੀਡਿੰਗ ਕਾਫੀ ਹੋ ਗਈ ਸੀ। ਚਲੋ ਡਾਕਟਰ ਆ ਜਿਹੜੀ ਨਰਸ ਉਹਨੂੰ ਕਹਿੰਦੀ ਆ ਕਿ ਤੁਸੀਂ ਇਹਨਾਂ ਕੋਲ ਜ਼ਿਆਦਾ ਮਤਲਬ ਬੋਲਿਓ ਨਾ, ਇਹਨਾਂ ਨੂੰ ਆਰਾਮ ਕਰਨ ਦਿਓ। ਮਨਵੀਰ ਦੀ ਸੱਸ ਆ ਜਿਹੜੀ ਉਹ ਪਾਸੇ ਮੂੰਹ ਕਰਕੇ ਬੈਠੀ ਰਹਿੰਦੀ ਆ। ਮਨਵੀਰ ਨੂੰ ਜਦੋਂ ਜਨਰਲ ਵਾਰਡ ਦੇ ਵਿੱਚ ਸ਼ਿਫਟ ਕੀਤਾ ਜਾਂਦਾ, ਚਲੋ ਉਹਦੀ ਮਾਂ ਉਹਨੂੰ ਚਾਹ ਪਾਣੀ ਪੁੱਛਦੀ ਆ ਤੇ ਉਹ ਕਹਿੰਦੀ ਆ ਵੀ ਕੁਛ ਨਹੀਂ ਖਾਣਾ ਪੀਣਾ, ਕਿਉਂਕਿ ਮਨਵੀਰ ਨੂੰ ਵੀ ਪਤਾ ਲੱਗ ਚੁੱਕਿਆ ਸੀ ਵੀ ਮੇਰੇ ਬੇਟੀ ਹੋਈ ਆ। ਇੰਨੇ ਮਨਵੀਰ ਦੇ ਘਰ ਵਾਲਾ ਆਉਂਦਾ ਤੇ ਮਨਵੀਰ ਨੂੰ ਕੋਲ ਜਦੋਂ ਆਉਂਦਾ ਤੇ ਮਨਵੀਰ ਆਪਣੇ ਘਰ ਵਾਲੇ ਨੂੰ ਕਹਿੰਦੀ ਕਿ ਮੈਨੂੰ ਮਾਫ ਕਰ ਦਿਓ ਵੀ ਇਸ ਵਾਰ ਵੀ ਮੈਂ ਤੁਹਾਨੂੰ ਬੇਟਾ ਨਹੀਂ ਦੇ ਸਕੀ। ਤੇ ਉਹ ਕਹਿੰਦਾ ਕਿ ਚੱਲ ਮਾਫੀ ਤਾਂ ਕੀ ਮੰਗਣੀ ਆ, ਤੇ ਡਾਕਟਰ ਨੂੰ ਪੁੱਛੋ, ਮੰਮੀ ਨੂੰ ਕਹਿ ਡਾਕਟਰ ਨੂੰ ਪੁੱਛੂਗੀ ਤੇ ਘਰ ਲੈ ਕੇ ਜਾਣਾ। ਉਹ ਕਹਿੰਦੀ ਕਿ ਵੀ ਉਹ ਤਾਂ ਹੁਣ ਡਾਕਟਰ ਦੱਸਣਗੇ ਹਨਾ ਵੀ ਘਰ ਜਾਣਾ ਜਾਂ ਨਹੀਂ, ਵੀ ਸਿਜੇਰੀਅਨ ਹੋਇਆ ਵੀ ਸ਼ਾਇਦ ਰੱਖਣਗੇ। ਉਹ ਕਹਿੰਦਾ ਵੀ ਮੰਮੀ ਇੰਨੇ ਦਿਨ ਨਹੀਂ ਰਹਿ ਸਕਦੀ।
ਉਹ ਕਹਿੰਦੀ ਵੀ ਜੇ ਮੰਮੀ ਨਹੀਂ ਰਹਿ ਸਕਦੀ, ਚੱਲ ਮੇਰੀ ਮੰਮੀ ਰਹਿ ਜੂਗੀ, ਵੀ ਹੁਣ ਆਪਾਂ ਕਾਹਲੀ ਤਾਂ ਨਹੀਂ ਕਰ ਸਕਦੇ। ਉਹ ਕਹਿੰਦਾ ਵੀ ਕਹਿ ਮੰਮੀ ਨੂੰ, ਵੀ ਮਤਲਬ ਮੇਰੀ ਸੱਸ ਨੂੰ ਕਹਿ ਵੀ ਤੇਰੀ ਮਾਂ ਨੂੰ, ਮਤਲਬ ਮਨਵੀਰ ਦੀ ਮਾਂ ਨੂੰ ਕਹਿ ਵੀ ਡਾਕਟਰ ਨੂੰ ਪੁੱਛੂਗੀ। ਚਲੋ ਇਹ ਕਹਿ ਕੇ ਹੁਕਮ ਸੁਣਾ ਕੇ ਚਲਿਆ ਜਾਂਦਾ ਤੇ ਮਨਵੀਰ ਸਮਝ ਜਾਂਦੀ ਆ ਵੀ ਮੇਰੇ ਘਰ ਵਾਲਾ ਤੇ ਮੇਰੀ ਸੱਸ ਖੁਸ਼ ਨਹੀਂ ਹੈਗੇ, ਤੇ ਉਹਨੂੰ ਲੱਗਦਾ ਵੀ ਸੀ ਵੀ ਜੇ ਕੁੜੀ ਹੋ ਗਈ ਵੀ ਸ਼ਾਇਦ ਵੀ ਮੈਨੂੰ ਹੀ ਦੋਸ਼ੀ ਸਮਝਣਗੇ। ਤੇ ਉਹੀ ਗੱਲ ਸੀ, ਮਨਵੀਰ ਦੀ ਸੱਸ ਨੇ ਪੂਰੀ ਤਰ੍ਹਾਂ ਮਨਵੀਰ ਨੂੰ ਹੀ ਦੋਸ਼ੀ ਬਣਾਤਾ ਸੀ। ਮਨਵੀਰ ਆਪਣੀ ਮਾਂ ਨੂੰ ਕਹਿੰਦੀ ਆ ਕਿ ਡਾਕਟਰ ਨੂੰ ਕਹਿ ਦਿਓ ਸਾਨੂੰ ਛੁੱਟੀ ਦੇ ਦੇਣਗੇ। ਚਲੋ ਮਨਵੀਰ ਦੀ ਮਾਂ ਆਪਣੀ ਧੀ ਦੇ ਆਖੇ ਲੱਗ ਕੇ ਡਾਕਟਰ ਕੋਲ ਜਾਂਦੀ ਹੈ ਤੇ ਡਾਕਟਰ ਉਹਨੂੰ ਕਹਿੰਦੀ ਵੀ ਆਂਟੀ ਤੁਸੀਂ ਪਾਗਲ ਹੋਏ ਹੋ, ਤੁਹਾਡੀ ਧੀ ਦਾ ਵੱਡਾ ਆਪਰੇਸ਼ਨ ਹੋਇਆ, ਹਜੇ 24 ਘੰਟੇ ਤੱਕ ਇਹਨਾਂ ਦੇ ਡਰਿਪ ਲੱਗਣੀ ਆ, ਕੁਛ ਖਾਣ ਪੀਣ ਨੂੰ ਜ਼ਿਆਦਾ ਦੇਣਾ ਨਹੀਂ, ਤੇ ਇੱਥੇ ਅਸੀਂ ਇਹਨਾਂ ਦੀ ਦੇਖਭਾਲ ਕਰਾਂਗੇ, ਪਹਿਲਾਂ ਹੀ ਬਲੀਡਿੰਗ ਜ਼ਿਆਦਾ ਹੋਈ ਆ, ਕਮਜ਼ੋਰੀ ਬਹੁਤ ਆ। ਉਹ ਕਹਿੰਦੀ ਵੀ ਧੀ ਇਹਦੇ ਸਹੁਰੇ ਆ ਜਿਹੜੇ ਹਨਾ, ਵੀ ਪਹਿਲਾਂ ਵੀ ਇਹਦੇ ਦੋ ਕੁੜੀਆਂ ਸੀ, ਵੀ ਉਹ ਰਾਜੀ ਨਹੀਂ ਹੈਗੇ, ਉਹ ਛੁੱਟੀ ਲੈਣ ਨੂੰ ਕਹਿੰਦੇ ਆ। ਡਾਕਟਰ ਕਹਿੰਦੀ ਵੀ ਜੇ ਜ਼ਿਆਦਾ ਕਰਦੇ ਆ ਤਾਂ ਮੇਰੇ ਕੋਲ ਭੇਜੋ, ਵੀ ਐਂ ਕਿਵੇਂ ਅਸੀਂ ਭੇਜ ਸਕਦੇ ਆ। ਚਲੋ ਮਨਵੀਰ ਦੀ ਮਾਂ ਆ ਕੇ ਮਨਵੀਰ ਨੂੰ ਕਹਿੰਦੀ ਵੀ ਪੁੱਤ ਛੁੱਟੀ ਨਹੀਂ ਮਿਲ ਰਹੀ। ਤੇ ਇੰਨੇ ਫਿਰ ਉਹ ਕਹਿੰਦੀ ਵੀ ਚੱਲ ਐਂ ਕਰ, ਤੂੰ ਆਪਦੇ ਜਵਾਈ ਨੂੰ ਕਹਿ ਦੇ ਵੀ ਚਲੋ ਮਾਂ ਪੁੱਤ ਚਲੇ ਜਾਣਗੇ, ਵੀ ਮਾਂ ਤੂੰ ਰਹਿ ਪਏਂਗੀ। ਉਹ ਕਹਿੰਦੀ ਪੁੱਤ ਮੈਂ ਰਹਿ ਪਊਂਗੀ, ਮੈਂ ਤੇ ਤੇਰਾ ਭਰਾ ਹੈਗੇ ਆ। ਚਲ ਮਨਵੀਰ ਦੀ ਮਾਂ ਆਪਣੀ ਕੁੜਮਣੀ ਨੂੰ ਤੇ ਜਵਾਈ ਨੂੰ ਕਹਿੰਦੀ ਵੀ ਹਜੇ ਡਾਕਟਰ ਛੁੱਟੀ ਨਹੀਂ ਦੇ ਰਹੇ, ਵੀ ਕਮਜ਼ੋਰ ਆ ਹਜੇ ਮਨਵੀਰ, ਵੀ ਤੁਸੀਂ ਘਰੇ ਜਾ ਵੜੋ ਚੱਲ। ਤੇ ਮਨਵੀਰ ਦੀ ਸੱਸ ਤੇ ਉਹਦੇ ਘਰ ਵਾਲਾ ਘਰ ਆ ਜਾਂਦੇ ਆ। 4 ਦਿਨ ਬਾਅਦ ਮਨਵੀਰ ਨੂੰ ਛੁੱਟੀ ਮਿਲਣੀ ਹੁੰਦੀ ਆ ਤੇ ਮਨਵੀਰ ਦੀ ਮਾਂ ਆਪਣੇ ਪੁੱਤ ਨੂੰ ਕਹਿੰਦੀ ਵੀ ਤੂੰ ਜਵਾਈ ਨੂੰ ਫੋਨ ਕਰਨਾ, ਮਨਵੀਰ ਦੇ ਘਰ ਵਾਲੇ ਨੂੰ, ਉਹਦਾ ਨਾਮ ਕਾਲਾ ਹੁੰਦਾ, ਵੀ ਕਾਲੇ ਨੂੰ ਫੋਨ ਕਰ ਵੀ ਆਜੂ ਲੈਣ। ਚਲੋ ਮਨਵੀਰ ਦਾ ਭਰਾ ਆਪਣੇ ਜੀਜੇ ਨੂੰ ਫੋਨ ਕਰਦਾ ਤੇ ਉਹਨੂੰ ਕਹਿੰਦਾ ਵੀ ਅੱਜ ਭੈਣ ਨੂੰ ਛੁੱਟੀ ਮਿਲਣੀ ਆ ਤੇ ਵੀ ਤੁਸੀਂ ਆ ਜਿਓ। ਕਹਿੰਦਾ ਚੱਲ ਕੋਈ ਨਾ, ਤੁਸੀਂ ਛੁੱਟੀ ਛਾਟੀ ਲੈ ਲਓ, ਜਦੋਂ ਛੁੱਟੀ ਮਿਲ ਗਈ ਮੈਨੂੰ ਦੱਸ ਦਿਓ, ਮੈਂ ਆ ਜਾਊਂਗਾ ਲੈ ਜਾਊਂਗਾ। ਤੇ ਉਹ ਦੋਨੋਂ ਬੜਾ ਹੈਰਾਨ ਹੁੰਦੇ ਆ ਮਾਂ ਪੁੱਤ। ਅਸਲ ਦੇ ਵਿੱਚ ਉਹਨਾਂ ਨੂੰ ਇਹ ਵੀ ਹੁੰਦਾ ਵੀ ਡਾਕਟਰ ਨੇ ਪੈਸੇ ਭਰਾਉਣੇ ਹੋਣਗੇ ਛੁੱਟੀ ਕਰਨ ਵੇਲੇ ਹਨਾ, ਸਾਰੀ ਫੀਸ ਭਰਨੀ ਪੈਂਦੀ ਆ, ਵੀ ਆਪੇ ਇਹ ਭਰ ਦੇਣਗੇ। ਚਲੋ ਮਨਵੀਰ ਦੀ ਮਾਂ ਨੇ ਆਪਣੇ ਪੁੱਤ ਨੂੰ ਕਿਹਾ ਕਿ ਪੁੱਤ ਆਪਣੇ ਕੋਲ ਤਾਂ ਇੰਨੇ ਪੈਸੇ ਹੈ ਨਹੀਂ, ਚੱਲ ਐਂ ਕਰ ਤੂੰ ਨਾ ਤੇਰੇ ਚਾਚੇ ਤੋਂ ਫੜ ਲਿਆ 30,000 ਰੁਪਇਆ, ਵੀ ਡਾਕਟਰਾਂ ਦਾ ਕੀ ਪਤਾ ਕਿੰਨੇ ਕੁ ਮੰਗ ਲੈਣ। ਚਲੋ ਮਨਵੀਰ ਦਾ ਭਰਾ ਵਿਚਾਰਾ ਘਰ ਜਾਂਦਾ ਤੇ ਆਪਦੇ ਚਾਚੇ ਤੋਂ 30,000 ਲੈ ਕੇ ਆਉਂਦਾ। ਜਦੋਂ ਛੁੱਟੀ ਮਿਲਦੀ ਆ ਤੇ ਉਹਨਾਂ ਦਾ 28,000 ਦਾ ਬਿੱਲ ਬਣ ਜਾਂਦਾ, 28,000 ਉਹ ਭਰ ਦਿੰਦੇ ਆ। ਤੇ ਉਸ ਤੋਂ ਬਾਅਦ ਕਾਲਾ ਆਪਣੇ ਘਰ ਵਾਲੀ ਮਨਵੀਰ ਨੂੰ ਲੈਣ ਆ ਜਾਂਦਾ। ਤੇ ਫਿਰ ਜਿਹੜੀ ਮਨਵੀਰ ਦੀ ਮਾਂ ਗੀ ਉਹ ਕਹਿ ਦਿੰਦੀ ਕਿ ਐਂ ਕਰ ਪੁੱਤ, ਇਹਨੂੰ ਮੇਰੇ ਕੋਲ ਹੀ ਛੱਡ ਆ, ਵੀ ਮੈਥੋਂ ਘਰੇ ਤਾਂ ਰਿਹਾ ਨਹੀਂ ਜਾਣਾ ਤੁਹਾਡੇ ਘਰੇ ਤਾਂ ਹਨਾ, ਵੀ ਉੱਥੇ ਮੈਂ ਇਹਦੀ ਸਾਂਭ ਸੰਭਾਲ ਕਰ ਲੂੰ। ਚੱਲ ਉਹਨੂੰ ਵੀ ਐਂ ਹੁੰਦਾ ਵੀ ਘਰੇ ਮੰਮੀ ਨੇ ਵੀ ਨਹੀਂ ਇੰਨਾ ਸਾਂਭਣਾ, ਤੇ ਉਹ ਛੱਡ ਜਾਂਦਾ ਆਪਦੇ ਮਨਵੀਰ ਦੇ ਪੇਕੀ ਛੱਡ ਜਾਂਦਾ ਤੇ ਦੋ ਕੁੜੀਆਂ ਆਪਦੀਆਂ ਜਿਹੜੀਆਂ ਪਹਿਲਾਂ ਵਾਲੀਆਂ ਹੁੰਦੀਆਂ ਉਹਨਾਂ ਨੂੰ ਵੀ। ਚਲੋ ਵਿਚਾਰੀ ਮਨਵੀਰ ਦੀ ਮਾਂ ਜਿਵੇਂ ਕਰਕੇ ਵੀ ਹਨਾ ਆਪਦੀ ਧੀ ਦਾ ਜਾਪਾ ਸਾਂਭਦੀ ਹੈਗੀ। ਤੇ ਮਨਵੀਰ ਨੂੰ ਸਵਾ ਮਹੀਨਾ ਹੋ ਚੁੱਕਿਆ ਹੁੰਦਾ ਸਹੁਰੇ ਆਈ ਪੇਕੇ ਆਈ ਨੂੰ, ਤੇ ਉਹਦੀ ਸੱਸ ਨੇ ਨਾ ਉਹਦੇ ਘਰ ਵਾਲੇ ਨੇ ਕਦੇ ਉਹਦਾ ਹਾਲ ਚਾਲ ਨਾ ਪੁੱਛਿਆ।
ਹੁਣ ਮਨਵੀਰ ਨੂੰ ਤਾਂ ਪਤਾ ਹੀ ਸੀ ਵੀ ਕੁੜੀ ਹੋਣ ਤੇ ਦੁਖੀ ਨੇ। ਚੱਲ ਉਹਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ ਵੀ ਫਿਰ ਹਨਾ ਮੈਨੂੰ ਐ ਨਹੀਂ ਪਤਾ ਕਦੋਂ ਲੈਣ ਆ ਜਾਣ, ਤੇ ਜਦੋਂ ਲੈ ਗਏ ਵੀ ਫਿਰ ਤਾਂ ਮੈਨੂੰ ਖਾਣ ਪੀਣ ਵੀ ਕਿਹੜਾ ਦੇਣਾ, ਬਸ ਕੰਮ ਲਾ ਦੇਣਗੇ, ਵੀ ਤੂੰ ਮੈਨੂੰ ਪੰਜੀਰੀ ਰਲਾ ਦੇ। ਡਾਕਟਰ ਨੇ ਕਿਹਾ ਸੀ ਹਜੇ ਪੰਜੀਰੀ ਰਲਾਉਣੀ ਨਹੀਂ, ਵੀ 1.5 ਮਹੀਨੇ ਦੀ ਜਦੋਂ ਹੋ ਗਈ ਗੁੜੀਆ ਉਸ ਤੋਂ ਬਾਅਦ ਪੰਜੀਰੀ ਦੇਣੀ ਆ। ਤੇ ਉਹਦੀ ਮਾਂ ਕਹਿੰਦੀ ਪੁੱਤ ਜਿੱਥੇ ਮਹੀਨਾ ਹੋ ਗਿਆ ਉੱਥੇ 15 ਦਿਨ ਹੋਰ ਸਹੀ, ਵੀ ਐਵੇਂ ਬੀਪੀ ਵਗੈਰਾ ਵਧਣ ਲੱਗ ਜਾਂਦਾ। ਚੱਲ 15 ਦਿਨ ਹੋਰ ਨਿਕਲਦੇ ਆ ਤੇ ਮਨਵੀਰ ਦੀ ਮਾਂ ਉਹਦੇ ਵਾਸਤੇ ਘੱਟ ਆਟਾ ਪਾ ਕੇ ਡਰਾਈ ਫਰੂਟ ਵਗੈਰਾ ਵੱਧ ਪਾ ਦਿੰਦੀ ਆ ਤੇ ਪੰਜੀਰੀ ਰਲਾ ਦਿੰਦੀ ਆ। ਮਨਵੀਰ ਵਿਚਾਰੀ ਦੁੱਧ ਨਾਲ ਪੰਜੀਰੀ ਖਾ ਲੈਂਦੀ ਆ ਤੇ ਉਹਨੂੰ ਐਂ ਲੱਗਦਾ ਵੀ ਮੈਂ ਥੋੜ੍ਹੀ ਠੀਕ ਆਂਗੀ। ਤੇ 15 ਦਿਨ ਜਦੋਂ ਗੁਜ਼ਰਦੇ ਆ, ਕੁੜੀ 2 ਮਹੀਨਿਆਂ ਦੀ ਹੋ ਜਾਂਦੀ ਆ ਤੇ ਫਿਰ ਜਿਹੜਾ ਮਨਵੀਰ ਦੇ ਘਰ ਵਾਲਾ ਉਹ ਆਪਦੇ ਘਰ ਵਾਲੀ ਨੂੰ ਲੈਣ ਆ ਜਾਂਦਾ। ਉਹ ਕਹਿੰਦਾ ਮੰਮੀ ਇਹਦਾ ਸਮਾਨ ਪੈਕ ਕਰ ਦੇ, ਮੈਂ ਲੈਣ ਆਇਆ। ਉਹ ਕਹਿੰਦੀ ਪੁੱਤ ਵੀ ਹਜੇ ਹਨਾ ਆਪਰੇਸ਼ਨ ਹੋਇਆ, ਵੀ ਊਂ ਤਾਂ ਇਹਨੇ 6 ਮਹੀਨੇ ਤੱਕ ਨਹੀਂ ਕੰਮ ਕਰਨਾ, ਵੀ 3 ਮਹੀਨੇ ਤੱਕ ਤਾਂ ਪੂਰੇ ਹੀ ਬੰਨਣਾ ਗਾ ਵੀ ਕੰਮ। ਉਹ ਕਹਿੰਦਾ ਕਿ ਦੇਖੋ ਬੀਜੀ ਕੰਮ ਤਾਂ ਇਹਨੂੰ ਕਰਨਾ ਪਊਗਾ, ਮੇਰੀ ਮਾਂ ਨੂੰ ਤਾਂ 2 ਮਹੀਨੇ ਹੋ ਗਏ ਕੰਮ ਕਰਦੀ ਨੂੰ, ਉਹ ਤਾਂ ਬਿਮਾਰ ਹੋ ਗਈ। ਫਿਰ ਵੀ ਚੱਲ ਮਨਵੀਰ ਦੀ ਮਾਂ ਉਹਨੂੰ ਜਾਂਦੀ ਨੂੰ ਕਹਿ ਦਿੰਦੀ ਆ ਵੀ ਪੁੱਤ ਬਾਹਲੇ ਭਾਰ ਭੂਰ ਵਾਲੇ ਕੰਮ ਨਾ ਕਰੀਂ, ਵੀ ਆਪੇ ਜਿੱਥੇ ਤੇਰੀ ਸੱਸ ਪਹਿਲਾਂ ਕਰਦੀ ਸੀ ਕਰ ਲਿਆ ਕਰੂਗੀ, ਵੀ ਤੂੰ ਥੋੜ੍ਹੀ ਜਿਹੀ ਢੀਠ ਜਿਹੀ ਹੋ ਜਾਈਂ, ਵੀ ਉਦੋਂ ਬਾਅਦ ਸਾਰੀ ਉਮਰ ਹੀ ਕੰਮ ਕਰਨੇ ਆ। ਚੱਲ ਮਨਵੀਰ ਆਪਣੀ ਧੀ ਨੂੰ ਲੈ ਕੇ ਆਪਣੇ ਸਹੁਰੇ ਘਰ ਆਉਂਦੀ ਆ ਤੇ ਅੱਗੋਂ ਉਹਦੀ ਸੱਸ ਆ ਜਿਹੜੀ ਉਹਨੂੰ ਕੋਈ ਚੰਗੀ ਤਰ੍ਹਾਂ ਬੁਲਾਉਂਦੀ ਨਹੀਂ ਹੈਗੀ ਗੀ। ਤੇ ਉਹ ਕਹਿੰਦੀ ਵੀ ਮੈਨੂੰ ਮਾਫ ਕਰ ਦਿਓ ਮੰਮੀ ਜੀ, ਮੈਂ ਤੁਹਾਨੂੰ ਪੋਤਾ ਨਹੀਂ ਦੇ ਸਕੀ। ਚੱਲ ਨੀ ਚੱਲ, ਕਹਿੰਦੀ ਵੱਡੀ ਸਿਆਣੀ ਬਣਦੀ ਹੈਗੀ। ਚੱਲ ਭਈ ਉਹ ਨਾ ਉਹਦੀ ਗੱਲ ਨਹੀਂ ਕੋਈ ਬਹੁਤੀ ਗੋਲਦੀ, ਉਹਨੂੰ ਐਂ ਹੁੰਦਾ ਵੀ ਇਹ ਤਾਂ ਪਤਾ ਹੀ ਹੈ ਇਹਨੇ ਤਾਂ ਕਲੇਸ਼ ਹੀ ਕਰਨਾ ਸੀਗਾ, ਵੀ ਪਹਿਲਾਂ ਜਦੋਂ ਹੋਈਆਂ ਉਹਨਾਂ ਤੇ ਵੀ ਕਲੇਸ਼ ਹੀ ਕਰਿਆ ਸੀ, ਹੁਣ ਤਾਂ ਫਿਰ ਵੀ ਤੀਜੀ ਆ। ਚਲੋ ਉਹ ਵਿਚਾਰੀ ਆਉਂਦੀ ਆ ਤੇ ਵੇਖਦੀ ਆ ਵੀ ਮੇਰੀ ਸੱਸ ਮੇਰੇ ਵਾਸਤੇ ਚਾਹ ਚੂਹ ਲੈ ਕੇ ਆਊਗੀ, ਉਹਨੇ ਕਿਹੜੀ ਚਾਹ ਬਣਾਉਣੀ ਸੀ। ਥੋੜ੍ਹਾ ਜਿਹਾ ਟਾਈਮ ਤਾਂ ਉਹ ਘਰੇ ਫਿਰਦੀ ਰਹੀ ਤੇ ਮੁੜ ਕੇ ਬਾਹਰ ਨੂੰ ਤੁਰ ਗਈ। ਤੇ ਮਨਵੀਰ ਆਪੇ ਉੱਠੀ ਰਸੋਈ 'ਚ ਗਈ, ਉਹਨੇ ਚਾਹ ਬਣਾਈ, ਚੱਲ ਆਪਣੀਆਂ ਛੋਟੀਆਂ ਵੱਡੀਆਂ ਕੁੜੀਆਂ ਨੂੰ ਪਿਲਾਈ। ਛੋਟੀ ਕੁੜੀ ਰੋਣ ਲੱਗ ਗਈ, ਉਹਨੂੰ ਦੁੱਧ ਪਿਲਾਉਣ ਬਹਿ ਗਈ। ਤੇ ਉਹਦੀ ਸੱਸ ਤਾਂ ਜਿਉਂ ਗਈ 2 ਘੰਟੇ ਆਈ ਨਾ। ਚੱਲ ਮਨਵੀਰ ਨੂੰ ਪਤਾ ਹੀ ਸੀ ਵੀ ਕਿਹੜਾ ਮੇਰਾ ਪਰਹੇਜ਼ ਰਹਿਣਾ ਕੰਮ ਤੋਂ। ਉਹ ਉੱਠੀ ਹੌਲੀ ਹੌਲੀ ਰਸੋਈ 'ਚ ਗਈ, ਸਬਜ਼ੀ ਸੁਬਜ਼ੀ ਪਈ ਸੀ, ਸਬਜ਼ੀ ਸੁਬਜ਼ੀ ਕੱਟਣ ਲੱਗ ਜਾਂਦੀ ਆ। ਤਾਂ ਇੰਨੇ ਮਨਵੀਰ ਦੀ ਨਣਦ ਦਾ ਫੋਨ ਆ ਜਾਂਦਾ ਉਹਦੇ ਘਰ ਵਾਲੇ ਦੇ ਫੋਨ 'ਤੇ, ਤੇ ਉਹ ਕਹਿ ਦਿੰਦਾ ਵੀ ਬੀਬੀ ਤਾਂ ਘਰੇ ਹੈ ਨਹੀਂ, ਤੇ ਕਹਿ ਦਿੰਦਾ ਮਨਵੀਰ ਆ ਗਈ। ਚਲੋ ਉਹਦੇ ਨਾਲ ਫਾਰਮੈਲਿਟੀ ਜਿਹੀ ਕਰਦੀ ਆ ਫੋਨ 'ਤੇ ਉਹਦੀ ਨਣਦ, ਤੇ ਉਹਨੂੰ ਕਹਿੰਦੀ ਕਿ ਅੱਛਾ ਐਤਕੀ ਫੇਰ ਨਹੀਂ ਮੇਰੀ ਮਾਂ ਨੂੰ ਪੋਤੇ ਦਾ ਮੂੰਹ ਦਿਖਾਇਆ। ਉਹ ਕਹਿੰਦੀ ਵੀ ਦੀਦੀ ਮੇਰਾ ਕੀ ਕਸੂਰ ਆ ਹਨਾ, ਵੀ ਮੈਂ ਤਾਂ ਆਪ ਚਾਹੁੰਦੀ ਸੀ ਵੀ ਮੁੰਡਾ ਹੋ ਜੇ, ਵੀ ਕੋਈ ਉਹਨੂੰ ਹਾਲ ਚਾਲ ਨਹੀਂ ਪੁੱਛਿਆ, ਕੋਈ ਉਹਦਾ ਦੁੱਖ ਦਾ ਸੁੱਖ ਦਾ ਨਹੀਂ ਪੁੱਛਿਆ, ਵੀ ਸਿੱਧਾ ਤਾਨਾ ਹੀ ਮਾਰਿਆ। ਚੱਲ ਮਨਵੀਰ ਨੇ ਜਿਵੇਂ ਵੀ ਉਹਨੇ ਗੱਲ ਕੀਤੀ, ਗੱਲ ਕਰਕੇ ਫੋਨ ਕੱਟਤਾ। ਉਸ ਤੋਂ ਬਾਅਦ ਮਨਵੀਰ ਪਈ ਸੋਚਦੀ ਆ ਵੀ ਮੇਰੀਆਂ ਧੀਆਂ ਵੀ ਕਿਹੋ ਜਿਹੀ ਕਿਸਮਤ ਲਿਖਾ ਕੇ ਲਿਆਈਆਂ, ਵੀ ਕਿਸੇ ਨੇ ਮਤਲਬ ਚਾਅ ਤਾਂ ਕੀ ਕਰਨਾ ਸੀ, ਵੀ ਕੋਈ ਚਾਹ ਪਾਣੀ ਵੀ ਨਹੀਂ ਪੁੱਛਦਾ ਹੈਗਾ। ਉਸ ਦਿਨ ਦੀ ਮਨਵੀਰ ਕੰਮ ਲੱਗੀ, ਮੁੜ ਕੇ ਕਿਹੜਾ ਕੰਮ ਤੋਂ ਖਹਿੜਾ ਛੁੱਟਣਾ ਸੀ। ਐਈਂ ਉਹਦੀ ਕੁੜੀ ਵਿਚਾਰੀ ਵਿਲਕਦੀ ਰੋਂਦੀ ਰਹਿੰਦੀ, ਕਿਸੇ ਨੇ ਨਾ ਉਹਦੀ ਕੁੜੀ ਨੂੰ ਚੱਕਣਾ। ਮਨਵੀਰ ਦੀ ਸੱਸ ਸੀ ਜਿਹੜੀ ਉਹ ਬਹੁਤ ਭੈੜੀ ਸੀ, ਵੀ ਢੀਠ ਔਰਤ ਸੀ, ਉਹਨੂੰ ਐਂ ਉਹਦਾ ਦਿਲ ਨਹੀਂ ਸੀ ਪਿਘਲਦਾ ਵੀ ਜੇ ਕੁੜੀ ਰੋਈ ਜਾਂਦੀ ਹੁੰਦੀ ਵੀ ਮੇਰੀ ਪੋਤੀ ਆ, ਜਾਂ ਉਹ ਮਨਵੀਰ ਨੂੰ ਹੀ ਕਹਿ ਦਿੰਦੀ ਵੀ ਤੂੰ ਕੁੜੀ ਸਾਂਭ ਲਾ ਜਾਂ ਚੱਕ ਲਾ, ਮੈਂ ਕੰਮ ਕਰ ਲੈਂਦੀ ਆ। ਸਾਰਾ ਦਿਨ ਮਨਵੀਰ ਕੰਮ ਕਰਦੀ ਥੱਕ ਜਾਂਦੀ, ਜਦੋਂ ਕਦੇ ਉਹਦਾ ਬਾਹਲਾ ਮਨ ਉੱਠਦਾ ਉਹ ਆਪਣੀ ਮਾਂ ਨੂੰ ਫੋਨ ਕਰ ਲੈਂਦੀ।
ਚਲੋ ਉਹਦੀ ਕੁੜੀ 3-4 ਮਹੀਨਿਆਂ ਦੀ ਹੋ ਜਾਂਦੀ ਆ, ਐਂ ਸਮਾਂ ਗੁਜ਼ਰਦਾ। ਵੱਡੀਆਂ ਕੁੜੀਆਂ ਨੇ ਜਿਹੜੀਆਂ, ਉਹ ਇੱਕ 2 ਸਾਲ ਦੀ ਹੋ ਚੁੱਕੀ ਹੁੰਦੀ ਆ ਤੇ ਇੱਕ 3 ਸਾਲ ਦੀ ਹੋ ਚੁੱਕੀ ਹੁੰਦੀ ਆ। ਉਹ ਵੀ ਛੋਟੀਆਂ ਹੀ ਸੀ, ਕੋਈ ਬਹੁਤੀਆਂ ਵੱਡੀਆਂ ਨਹੀਂ ਸੀ। ਅੱਗੇ ਪਿੱਛੇ ਤਾਂ ਉਹਨੇ ਵਿਚਾਰੀ ਨੇ ਬੱਚਿਆਂ ਦੇ ਚਾਂਸ ਲਏ ਵੀ ਚਲ ਛੇਤੀ ਮੁੰਡਾ ਹੋਵੇ ਤੇ ਇਹ ਖੁਸ਼ ਹੋਣ, ਤਾਂ ਹੀ ਕਰਕੇ ਉਹ ਕਮਜ਼ੋਰ ਜ਼ਿਆਦਾ ਹੋ ਗਈ ਸੀ। ਇੱਕ ਬੱਚੇ ਉਹਦੇ ਹੋਏ ਸਿਜੇਰੀਅਨ ਨਾਲ ਸੀ ਤੇ ਇਸ ਤੋਂ ਬਾਅਦ ਹੁਣ ਪਤਾ ਵੀ ਸੀ ਵੀ ਅਗਲਾ ਬੱਚਾ ਚਾਂਸ ਲੈ ਵੀ ਨਹੀਂ ਸਕਦੇ, ਕਿਉਂਕਿ ਡਾਕਟਰ ਨੇ ਕਿਹਾ ਸੀ ਵੀ ਸਿਜੇਰੀਅਨ ਨਾਲ ਸਿਰਫ 3 ਹੀ ਬੱਚੇ ਹੁੰਦੇ ਆ, ਇਸ ਤੋਂ ਬਾਅਦ ਤੁਸੀਂ ਰਿਸਕ ਨਹੀਂ ਲੈਣਾ ਹੈਗਾ। ਤੇ ਚਲੋ ਮਨਵੀਰ ਆ ਜਿਹੜੀ, ਉਹ ਵਿਚਾਰੀ ਕੰਮ ਕਰਦੀ ਆਪਦੀਆਂ ਕੁੜੀਆਂ ਨਾਲ, ਆਪ ਹੀ ਲਾਡੀਆਂ ਪਾਡੀਆਂ ਕਰਦੀ। ਇਸੇ ਤਰ੍ਹਾਂ ਸਮਾਂ ਹੋਰ ਗੁਜ਼ਰਦਾ ਤੇ ਮਨਵੀਰ ਦੀ ਜਿਹੜੀ ਸੱਸ ਹੈਗੀ, ਉਹ ਆਪਣੇ ਪੁੱਤ ਨੂੰ ਕਹਿੰਦੀ ਆ ਕਿ ਪੁੱਤ, ਵੀ ਤਿੰਨ ਤਿੰਨ ਧੀਆਂ ਦਾ ਤੇਰੇ ਸਿਰ ਖਰਚਾ ਹੋ ਗਿਆ, ਵੀ ਇੰਨੀਆਂ ਨੂੰ ਤੂੰ ਕਿਵੇਂ ਵਿਆਹੇਂਗਾ? ਉਹ ਕਹਿੰਦਾ ਵੀ ਮਾਂ, ਹੁਣ ਜਦੋਂ ਘਰ ਆ ਗਈਆਂ ਵੀ ਵਿਆਹੁਣੀਆਂ ਤਾਂ ਪੈਣਗੀਆਂ। ਤੇ ਉਹ ਕਹਿੰਦੀ ਵੀ ਚੱਲ ਐਂ ਕਰ, ਤੂੰ ਮਾੜੀ ਮੋਟੀ ਕੋਈ ਨੌਕਰੀ ਲੱਭ ਲਾ, ਵੀ ਆਪਣੀ ਖੇਤੀ ਤਾਂ 2 ਕਿੱਲੇ ਆ, ਵੀ 2 ਕਿੱਲਿਆਂ ਨਾਲ ਤਾਂ ਆਪਣਾ ਵੇਲਾ ਪੂਰਾ ਨਹੀਂ ਹੋਣਾ। ਚਲੋ ਉਹ ਨਾ ਕਈ ਥਾਂ ਪ੍ਰਾਈਵੇਟ ਪਤਾ ਕਰਦਾ, ਪਰ ਉਹਨੂੰ ਕੋਈ ਨੌਕਰੀ ਨਹੀਂ ਮਿਲਦੀ। ਤੇ ਇੱਕ ਦਿਨ ਉਹ ਘਰੇ ਆ ਕੇ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਮੇਰਾ ਨਾ ਇੱਕ ਦੋਸਤ ਸਿੰਗਾਪੁਰ ਗਿਆ ਗਾ ਤੇ ਉਹਦਾ ਮੈਨੂੰ ਫੋਨ ਆਇਆ ਸੀ ਵੀ ਉੱਥੇ ਨਾ ਕੰਮ ਕੁੰਮ ਵਾਹਵਾ ਗਾ, ਵਧੀਆ ਮਿਲ ਜਾਂਦਾ, ਵੀ ਜੇ ਮੈਂ ਸਿੰਗਾਪੁਰ ਜਾ ਵੜਾਂ ਵੀ ਆਪੇ ਮੈਂ ਉੱਥੇ ਵਧੀਆ ਪੈਸੇ ਕਮਾਊਂਗਾ, ਹਨਾ, ਚੱਲ ਕੱਲ੍ਹ ਨੂੰ ਕੁੜੀਆਂ ਵੱਡੀਆਂ ਹੋਣਗੀਆਂ, ਇਹਨਾਂ ਦਾ ਵਿਆਹ ਕਰਨਾ ਹੋਊਗਾ। ਉਹ ਕਹਿੰਦੀ ਪੁੱਤ, ਵੀ ਚੱਲ ਸਿੰਗਾਪੁਰ ਤਾਂ ਤੂੰ ਚਲਿਆ ਜਾਏਗਾ, ਪਰ ਕੀ ਮੈਂ ਆਪਦੇ ਪੋਤੇ ਦਾ ਮੂੰਹ ਦੇਖੇ ਬਿਨਾਂ ਮਰੂੰਗੀ? ਉਹ ਕਹਿੰਦਾ ਕੀ ਮਤਲਬ ਮਾਂ? ਉਹ ਕਹਿੰਦੀ ਵੀ ਹੁਣ ਮੁੰਡਾ ਆਪਣੇ ਹੁੰਦਾ ਨਹੀਂ, ਵੀ ਮੈਂ ਤਾਂ ਪੋਤੇ ਤੋਂ ਬਿਨਾਂ ਮਰ ਜੂੰਗੀ, ਵੀ ਮੈਨੂੰ ਤਾਂ ਢੋਈ ਨਹੀਂ ਮਿਲਣੀ, ਮੈਂ ਤਾਂ ਭਟਕਦੀ ਫਿਰੂੰਗੀ, ਮੈਨੂੰ ਤਾਂ ਗਤੀ ਨਹੀਂ ਹੋਣੀ, ਐਂ ਜੇ ਲੱਗ ਜਾਂਦੀ ਆ ਗੱਲਾਂ ਕਰਨ। ਉਹ ਕਹਿੰਦਾ ਵੀ ਮਾਂ, ਜੋ ਆਪਣੀ ਕਿਸਮਤ ਦੇ ਵਿੱਚ ਲਿਖਿਆ ਸੀ ਉਹ ਹੋ ਗਿਆ, ਵੀ ਮੈਂ ਵੀ ਸਾਰਾ ਦਿਨ ਇਹਨਾਂ ਤੋਂ ਅੱਕਿਆ ਪਿਆ ਗਾ, ਕਦੇ ਕੋਈ ਬਿਮਾਰ ਹੋ ਜਾਂਦੀ ਆ, ਕਦੇ ਕੋਈ ਹੋ ਜਾਂਦੀ ਆ, ਤੇ ਕੰਮ ਕਮਾਈ ਉਨੀ ਹੈ ਨਹੀਂ, ਸਾਰਾ ਦਿਨ ਇਹਨਾਂ ਦੇ ਖਰਚੇ, ਵੀ ਮੈਨੂੰ ਇੱਥੋਂ ਜਾਣ ਦੇ। ਤੇ ਚੱਲ ਮਨਵੀਰ ਦੀ ਜਿਹੜੀ ਸੱਸ ਆ, ਉਹ ਕਹਿੰਦੀ ਵੀ ਪੁੱਤ, ਪੈਸੇ ਕਿੰਨੇ ਲੱਗਣਗੇ? ਉਹ ਕਹਿੰਦਾ ਕਿ 4 ਲੱਖ ਰੁਪਈਆ ਲੱਗੂਗਾ। ਤੇ ਉਹ ਕਹਿੰਦੀ ਵੀ 4 ਲੱਖ ਕਿੱਥੋਂ ਲਾਵਾਂਗੇ? ਉਹ ਕਹਿੰਦਾ ਵੀ ਮੈਂ ਇਹਨੂੰ ਕਹਿਣਾ ਗਾ ਮਨਵੀਰ ਨੂੰ ਵੀ ਇਹਦੀ ਮਾਂ ਨੂੰ ਪੈਨਸ਼ਨ ਆਉਂਦੀ ਹੈ ਇਹਦੇ ਪਿਓ ਵਾਲੀ, ਵੀ ਇਹਦਾ ਭਰਾ ਚੱਲ ਪ੍ਰਾਈਵੇਟ ਨੌਕਰੀ ਕਰਦਾ ਗਾ, ਵੀ ਉਹ ਆਪੇ ਦੇਣਗੇ ਆਪਾਂ ਨੂੰ ਪੈਸੇ। ਚੱਲ ਮਨਵੀਰ ਦੇ ਘਰ ਵਾਲਾ ਉਹਦੇ ਕੋਲ ਜਾਂਦਾ, ਉਹਨੂੰ ਕਹਿੰਦਾ ਕਿ ਮਨਵੀਰ, ਤੂੰ ਸਾਰਾ ਦਿਨ ਘਰ ਦੇ ਕੰਮ ਕਰਦੀ ਆ, ਥੱਕ ਜਾਂਦੀ ਆ, ਕੁੜੀਆਂ ਨੂੰ ਸਾਂਭਦੀ ਆ, ਮੈਨੂੰ ਤੇਰੇ ਨਾਲ ਬਹੁਤ ਹਮਦਰਦੀ ਆ। ਮਨਵੀਰ ਸੋਚਦੀ ਆ ਵੀ ਅੱਜ ਸੂਰਜ ਕਿਹੜੇ ਪਾਸਿਓਂ ਚੜ੍ਹਿਆ ਗਾ, ਵੀ ਇਹ ਮੈਨੂੰ ਬੜੇ ਪਿਆਰ ਨਾਲ ਗੱਲ ਕਰੀ ਜਾਂਦਾ। ਉਹ ਕਹਿੰਦੀ ਵੀ ਕੋਈ ਗੱਲ ਨਹੀਂ, ਤੁਹਾਨੂੰ ਵੀ ਤਾਂ ਉਨਾ ਹੀ ਬੋਝ ਆ ਹਨਾ, ਵੀ ਤੁਸੀਂ ਤਾਂ ਕੁੜੀਆਂ ਪੜ੍ਹਾਉਣੀਆਂ, ਅੱਗੇ ਵੱਡੀਆਂ ਹੋਣਗੀਆਂ, ਵਿਆਹੁਣੀਆਂ ਨੇ, ਵੀ ਮੈਂ ਤਾਂ ਚੱਲ ਘਰ ਦੇ ਕੰਮ ਕਰਨੇ ਆਗੇ, ਵੀ ਰਲ ਮਿਲ ਕੇ ਵੇਲਾ ਕੱਢ ਲਾਂਗੇ। ਉਹ ਕਹਿੰਦਾ ਵੀ ਮੈਂ ਨਾ ਤੇਰੇ ਕੋਲ ਇੱਕ ਫਰਿਆਦ ਲੈ ਕੇ ਆਇਆ। ਤੇ ਉਹ ਕਹਿੰਦੀ ਵੀ ਕੀ ਫਰਿਆਦ ਆ ਗਈ? ਉਹ ਕਹਿੰਦਾ ਕਿ ਚੱਲ ਐਂ ਕਰ, ਤੂੰ ਨਾ ਆਪਦੀ ਮਾਂ ਨੂੰ ਕਹਿ ਵੀ ਆਪਾਂ ਨੂੰ 4 ਲੱਖ ਰੁਪਇਆ ਦੇਵੇ। ਉਹ ਕਹਿੰਦੀ ਵੀ ਕਿਉਂ? ਕਹਿੰਦਾ ਮੇਰਾ ਨਾ ਦੋਸਤ ਬਾਹਰ ਗਿਆ ਗਾ ਸਿੰਗਾਪੁਰ ਤੇ ਉਹ ਮੈਨੂੰ ਬੁਲਾ ਰਿਹਾ ਗਾ, ਵੀ ਉੱਥੇ ਕੰਮ ਕੁੰਮ ਵਾਹਵਾ ਗਾ ਤੇ ਮੈਂ ਨਾ 4-5 ਮਹੀਨਿਆਂ 'ਚ 4-5 ਲੱਖ ਕਮਾ ਕੇ ਭੇਜ ਦੂੰਗਾ, ਵੀ ਉਹਦੇ 'ਚ ਤੂੰ ਮੰਮੀ ਨੂੰ ਮੋੜ ਦੀ, ਵੀ ਤੂੰ ਮੰਮੀ ਤੋਂ ਇੱਕ ਵਾਰੀ ਮਦਦ ਮੰਗ ਵੀ ਮੈਨੂੰ ਬਾਹਰ ਚਲਿਆ ਜਾਣ ਦੇ।
ਤੇ ਮਨਵੀਰ ਆ ਨਾ ਜਿਹੜੀ, ਉਹ ਭੋਲੀ ਹੁੰਦੀ ਆ ਵਿਚਾਰੀ, ਉਹ ਸੋਚਦੀ ਆ ਵੀ ਗੱਲ ਤਾਂ ਸਹੀ ਆ, ਵੀ ਜੇ ਸਿੰਗਾਪੁਰ ਚਲੇ ਗਏ ਵੀ ਨਾ ਇਹ ਸਾਡੀ ਜੂਨ ਸੁਧਰ ਜੂ ਮਾਵਾਂ ਧੀਆਂ ਦੀ, ਵੀ ਚੱਲ ਮੈਂ ਆਪਦੀ ਮਾਂ ਨੂੰ ਪੁੱਛ ਲੈਂਦੀ ਆ। ਤੇ ਉਹ ਆਪਦੀ ਮਾਂ ਨੂੰ ਪੁੱਛ ਲੈਂਦੀ ਹੈਗੀ ਤੇ ਉਹਦੀ ਮਾਂ ਕਹਿੰਦੀ ਵੀ ਊਂ ਤਾਂ ਪੁੱਤ ਮੈਨੂੰ ਕੋਈ ਬਾਹਲਾ ਭਰੋਸਾ ਜਿਹਾ ਨਹੀਂ, ਪਰ ਜੇ ਪੈਸੇ ਨਾ ਦਿੱਤੇ ਹਨਾ ਵੀ ਫਿਰ ਇਹਨੇ ਤੈਨੂੰ ਤੰਗ ਕਰਨਾ, ਵੀ ਚੱਲ ਮੈਂ ਔਖੇ ਸੌਖੇ ਕੁਛ ਫੜ ਧੜ ਲੈਂਦੀ ਆ, ਕੁਛ ਮੇਰੇ ਕੋਲੇ ਹੈਗੇ ਆ ਵੀ ਦੇ ਦੂੰਗੀ। ਚੱਲ ਭਈ ਉਹ ਆਪਦੇ ਮੁੰਡੇ ਨਾਲ ਰਾਏ ਕਰਦੀ ਆ ਤੇ ਉਹਦਾ ਮੁੰਡਾ ਕਹਿੰਦਾ ਵੀ ਚੱਲ ਜੇ ਆਪਣੇ ਪੈਸੇ ਦੇਣ ਨਾਲ ਮੇਰੀ ਭੈਣ ਦੀ ਜ਼ਿੰਦਗੀ ਸੁਧਰਦੀ ਆ, ਵੀ ਵੈਸੇ ਵੀ ਉਹਨਾਂ ਨੇ ਕਿਹੜਾ ਰੱਖਣੇ ਆ, ਜਦੋਂ ਉਹਨਾਂ ਨੇ ਕਹੀ ਦਿੱਤਾ ਮੋੜ ਦੇਣਗੇ। ਚੱਲ ਭਈ ਉਹਨਾਂ 4 ਲੱਖ ਰੁਪਇਆ ਇਕੱਠਾ ਕਰਕੇ ਦੋਨੋਂ ਮਾਂ ਪੁੱਤ ਆਉਂਦੇ ਆ ਤੇ ਦੇ ਜਾਂਦੇ ਆ। ਤੇ ਮਨਵੀਰ ਦੇ ਘਰ ਵਾਲਾ ਜਿਹੜਾ ਫਾਈਲ ਲਾ ਦਿੰਦਾ ਤੇ 15-20 ਦਿਨਾਂ ਦੇ ਵਿੱਚ ਹੀ ਉਹਦਾ ਵੀਜ਼ਾ ਆ ਜਾਂਦਾ ਤੇ ਉਹ ਸਿੰਗਾਪੁਰ ਚਲਿਆ ਜਾਂਦਾ। ਮਨਵੀਰ ਥੋੜ੍ਹੀ ਜਿਹੀ ਖੁਸ਼ ਹੁੰਦੀ ਆ ਵੀ ਚੱਲ ਹੁਣ ਸਾਡੇ ਦਿਨ ਬਦਲਣਗੇ, ਵੀ ਕੁੜੀਆਂ ਨੂੰ ਮੈਂ ਚੰਗਾ ਪੜ੍ਹਾ ਲੂੰ। ਮਨਵੀਰ ਦੇ ਘਰ ਵਾਲੇ ਨੂੰ ਸਿੰਗਾਪੁਰ ਗਏ ਨੂੰ 6 ਮਹੀਨੇ ਹੋ ਜਾਂਦੇ ਆ ਤੇ ਉਹ ਨਾ ਵਿੱਚ ਵਿੱਚ ਫੋਨ ਕਰਦਾ। ਮਨਵੀਰ ਨਾਲ ਉਹ ਘੱਟ ਗੱਲ ਕਰਦਾ, ਆਪਣੀ ਮਾਂ ਨਾਲ ਵੱਧ ਕਰਦਾ। ਤੇ ਜਦੋਂ ਉਹ ਸਿੰਗਾਪੁਰ ਗਿਆ ਸੀ, ਉਦੋਂ ਬਾਅਦ ਉਹਦੀ ਸੱਸ ਆ ਜਿਹੜੀ ਆਪਣਾ ਬੈਂਕ ਦੇ ਵਿੱਚ ਅਕਾਊਂਟ ਖੁਲ੍ਹਾ ਲੈਂਦੀ ਆ, ਕਿਉਂਕਿ ਉਹਨੂੰ ਪਤਾ ਸੀ ਵੀ ਮੇਰਾ ਪੁੱਤ ਪੈਸੇ ਭੇਜੂਗਾ, ਤੇ ਉਹ ਪੈਸੇ ਆਪਣੀ ਮਾਂ ਦੇ ਖਾਤੇ 'ਚ ਭੇਜਦਾ। ਮਨਵੀਰ ਚੱਲ ਕੁਝ ਟਾਈਮ ਤਾਂ ਵੇਖਦੀ ਆ, ਉਹਨੂੰ ਐਂ ਹੁੰਦਾ ਵੀ ਚੱਲ ਕੋਈ ਨਾ, ਇਹ ਕਿਹੜਾ ਵੀ ਬੇਗਾਨੀ ਆ, ਹੈਗੀ ਤਾਂ ਉਹਦੀ ਮਾਂ ਹੀ ਹੈਗੀ। ਤੇ ਜਦੋਂ ਉਹਨੂੰ ਐਂ ਹੋ ਜਾਂਦਾ ਵੀ 6 ਮਹੀਨੇ ਹੋ ਜਾਂਦੇ ਆ ਉਹਨੂੰ ਸਿੰਗਾਪੁਰ ਗਏ ਨੂੰ, ਤੇ ਉਹ ਸੋਚਦੀ ਆ ਵੀ ਜਾ ਕੇ ਉਹਨੇ ਕੋਈ ਪੈਸਾ ਵੀ ਨਹੀਂ ਭੇਜਿਆ। ਉਹ ਸੋਚਦੀ ਆ ਮੇਰੀ ਮਾਂ ਦੇ ਪੈਸੇ ਮੋੜਨੇ ਸੀ, ਵੀ ਨਾ ਮੇਰੇ ਤੇ ਕੁੜੀਆਂ ਦੇ ਖਰਚੇ ਵਾਸਤੇ ਕੁਛ ਭੇਜਦਾ ਗਾ। ਇੱਕ ਦਿਨ ਉਹ ਆਪਣੀ ਸੱਸ ਨੂੰ ਕਹਿੰਦੀ, ਮੰਮੀ ਮੈਨੂੰ ਥੋੜ੍ਹੇ ਜਿਹੇ ਪੈਸੇ ਦੇ ਦਿਓ ਵੀ ਮੈਂ ਕੁੜੀਆਂ ਦਾ ਦਾਖਲਾ ਕਰਾ ਦਿਆਂ। ਉਹ ਕਹਿੰਦੀ ਕਿ ਕੁੜੀਆਂ ਦੇ ਦਾਖਲੇ ਵਾਸਤੇ ਪੈਸੇ ਹੈ ਨਹੀਂ, ਹੁਣ ਇਹ ਪੜ੍ਹਨਗੀਆਂ, ਇਹਨਾਂ ਦੀ ਪੜ੍ਹਾਈ 'ਤੇ ਜਿਹੜਾ ਖਰਚ ਕਰਾਂਗੇ ਉਹ ਵਿਆਹ 'ਤੇ ਨਹੀਂ ਕਰਾਂਗੇ। ਉਹ ਕਹਿੰਦੀ ਮੰਮੀ ਪੜ੍ਹਾਈ ਤਾਂ ਫਿਰ ਕਰਾਉਣੀ ਆ, ਬੱਚੀਆਂ ਹੁਣ ਅਨਪੜ੍ਹ ਥੋੜ੍ਹੀ ਰੱਖਣੀਆਂ। ਕਹਿੰਦੀ ਸਰਕਾਰੀ ਸਕੂਲ ਦੇ ਵਿੱਚ ਦਾਖਲਾ ਭਰਿਆ, ਉੱਥੇ ਕੋਈ ਦਾਖਲਾ ਨਹੀਂ ਲੱਗਦਾ ਹੈਗਾ, ਪ੍ਰਾਈਵੇਟ ਖਰਚ ਕਰਨ ਦੀ ਕੋਈ ਲੋੜ ਨਹੀਂ। ਚੱਲ ਮਨਵੀਰ ਆ ਨਾ ਚੁੱਪ ਕਰ ਜਾਂਦੀ ਹੈਗੀ। ਉਹ ਸੋਚਦੀ ਆ ਵੀ ਇਹ ਤਾਂ ਗੱਲ ਗਲਤ ਹੋ ਗਈ ਹੈ ਨਾ। ਚਲ ਅਗਲੇ ਦਿਨ ਉਹਦੇ ਘਰ ਵਾਲੇ ਦਾ ਫੋਨ ਆਉਂਦਾ ਤੇ ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਕਿ ਤੁਸੀਂ ਪੈਸੇ ਭੇਜ ਦਿਓ, ਵੀ ਨਾ ਤਾਂ ਤੁਸੀਂ ਮੰਮੀ ਹੋਰਿਆਂ ਦੇ ਪੈਸੇ ਮੋੜੇ ਆ ਮੁੜ ਕੇ, ਤੇ ਨਾ ਹੀ ਤੁਸੀਂ ਵੀ ਬੱਚਿਆਂ ਵਾਸਤੇ ਭੇਜਦੇ ਹੋ, ਵੀ ਮੇਰੇ ਖਰਚੇ ਵਾਸਤੇ ਕੁਛ ਪੈਸੇ ਤਾਂ ਭੇਜਿਆ ਕਰੋ। ਅੱਗੋਂ ਕਹਿੰਦਾ ਸਾਰਾ ਦਿਨ ਤੁਹਾਡੇ ਮਾਵਾਂ ਧੀਆਂ ਦੇ ਖਰਚੇ ਨਹੀਂ ਠੀਕ ਆਉਂਦੇ। ਮੰਮੀ ਨੇ ਮੈਨੂੰ ਪਿਛਲੇ ਦਿਨ ਹੀ ਤਾਂ ਕਿਹਾ ਸੀਗਾ ਕਿ ਕੁੜੀਆਂ ਵਾਸਤੇ ਕੱਪੜੇ ਚਾਹੀਦੇ ਆ, ਕੱਲੀਆਂ ਕੁੜੀਆਂ ਦੇ ਖਰਚੇ ਠੀਕ ਆਉਣਗੇ? ਮੈਂ ਇੱਥੇ ਦਿਨ ਰਾਤ ਖਪਦਾ, ਮਿਹਨਤ ਕਰਦਾ, ਤੁਹਾਨੂੰ ਕੀ ਪਤਾ ਵੀ ਪੈਸਾ ਕਮਾਉਣਾ ਕਿੰਨਾ ਔਖਾ। ਉਹ ਕਹਿੰਦੀ ਵੀ ਮੰਮੀ ਨੇ ਜੋ ਪੈਸੇ ਮੰਗਾਏ ਮੈਨੂੰ ਕੁਛ ਨਹੀਂ ਦਿੱਤਾ। ਕਹਿੰਦਾ ਚੰਗਾ ਚੰਗਾ, ਮੇਰੀ ਮਾਂ 'ਤੇ ਇਲਜ਼ਾਮ ਨਾ ਲਾ, ਝੂਠ ਬੋਲਦੀ ਆ, ਮੇਰੀ ਮਾਂ ਨੇ ਪੈਸੇ ਕੀ ਕਰਨੇ ਸੀ ਨਹੀਂ। ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ, ਤੁਸੀਂ ਮੰਮੀ ਨੂੰ ਪੁੱਛ ਲਿਓ, ਪਰ ਸਾਡੇ ਕੋਲ ਪੈਸੇ ਨਹੀਂ ਆਏ ਹੈਗੇ, ਤੇ ਨਾਲੇ ਮੰਮੀ ਦੇ ਪੈਸੇ। ਉਹ ਕਹਿੰਦਾ ਅੱਛਾ, ਤੈਨੂੰ ਆਪਦੀ ਮਾਂ ਦੇ ਪੈਸੇ ਬਾਹਲੇ ਯਾਦ ਆ, ਤੇਰੀ ਮਾਂ ਨੇ ਪੈਸੇ ਲਾ ਤੇ ਤੇ ਫੇਰ ਕੀ ਹੋ ਗਿਆ?
ਮੈਂ ਕਿਹੜਾ ਕਿਤੇ ਭੱਜ ਚੱਲਿਆ, ਕੋਈ ਨਾ ਹੌਲੀ ਹੌਲੀ ਮੈਂ ਪੈਸੇ ਪਹਿਲਾਂ ਆਪਦੀ ਕਬੀਲਦਾਰੀ ਸੈੱਟ ਕਰ ਲਾਂ, ਮੈਂ ਮੋੜ ਦੂੰ। ਚਲੋ ਜ਼ਿਆਦਾ ਨਾ ਬੋਲੇ, ਉਹਨੂੰ ਐਂ ਸੀ ਕਲੇਸ਼ ਵੱਧ ਜੂ। ਤੇ ਉਹ ਆਪਣੀ ਮਾਂ ਨੂੰ ਫੋਨ ਕਰਦੀ ਹੈ, ਕਹਿੰਦੀ ਵੀ ਮਾਂ ਵੀ ਤੁਹਾਡੇ ਪੈਸੇ 4 ਮਹੀਨੇ ਕਹਿ ਕੇ ਲਏ ਸੀ ਮੈਂ ਤਾਂ ਹਨਾ, ਉਹ ਵੀ ਨਹੀਂ ਮੋੜ ਸਕੀ। ਉਹ ਦੱਸਦੀ ਹੈ ਵੀ ਤੁਹਾਡਾ ਜਵਾਈ ਪਤਾ ਨਹੀਂ ਭੇਜਦਾ ਪੈਸੇ ਨਹੀਂ ਭੇਜਦਾ, ਵੀ ਜੇ ਭੇਜਦਾ ਵੀ ਆਪਦੀ ਮਾਂ ਕੋਲ ਭੇਜਦਾ, ਵੀ ਮੈਂ ਤਾਂ ਔਖੀ ਆ, ਵੀ ਕੁੜੀਆਂ ਦੇ ਦਾਖਲੇ ਵੀ ਇਹ ਕਹਿੰਦੇ ਨਹੀਂ ਭਰਨੇ, ਸਰਕਾਰੀ ਚਲਾ ਦੇ। ਉਹ ਕਹਿੰਦੀ ਵੀ ਦੇਖ ਪੁੱਤ, ਮੇਰੀ ਜੋ ਜਮ੍ਹਾਂ ਪੂੰਜੀ ਸੀ ਮੈਂ ਤਾਂ ਉਹ ਵੀ ਲਾ ਚੁੱਕੀ ਆ ਹਨਾ, ਤੇਰੇ ਜਾਪਿਆਂ ਤੇ ਤੇਰੇ ਹੋਰ ਖਰਚਿਆਂ ਤੇ ਮੈਂ ਲਾ ਦਿੰਨੀ ਆ, ਵੀ ਹੁਣ ਰੋਜ਼-ਰੋਜ਼ ਤਾਂ ਮੈਂ ਵੀ ਨਹੀਂ ਦੇ ਸਕਦੀ, ਵੀ ਚੱਲ ਫਿਰ ਇਹਨਾਂ ਦੀਆਂ ਹੀ ਕੁੜੀਆਂ ਨੇ, ਤੂੰ ਸਰਕਾਰੀ ਚਲਾ ਦੇ। ਚੱਲ ਭਾਈ ਉਹ ਵਿਚਾਰੀ ਕੀ ਕਰੇ, ਮਨਵੀਰ ਨੇ ਪਿੰਡ ਦੇ ਹੀ ਸਰਕਾਰੀ ਸਕੂਲ ਦੇ ਵਿੱਚ ਕੁੜੀਆਂ ਪੜ੍ਹਨ ਲਾਤੀਆਂ। ਹੌਲੀ ਹੌਲੀ ਹੋਰ ਸਮਾਂ ਗੁਜ਼ਰਿਆ, ਉਹਦੀਆਂ ਕੁੜੀਆਂ ਪੜ੍ਹਾਈ ਦੇ ਵਿੱਚ ਵਧੀਆ ਨਿਕਲਦੀਆਂ ਨੇਗੀਆਂ। ਮਨਵੀਰ ਨੇ ਕਈ ਵਾਰ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੇਰੀ ਮਾਂ ਦੇ ਪੈਸੇ ਦੇ ਦਿਓ, ਪਰ ਉਹਨੇ ਕੋਈ ਪੈਸਾ ਆਪਣੀ ਮਤਲਬ ਘਰ ਵਾਲੀ ਨੂੰ ਜਾਂ ਸੱਸ ਨੂੰ ਨਹੀਂ ਮੋੜਿਆ। ਤੇ ਉਹਨੂੰ ਗਏ ਨੂੰ 2-3 ਸਾਲ ਹੋ ਜਾਂਦੇ ਆ। 2-3 ਸਾਲ ਬਾਅਦ ਉਹ ਕੋਈ ਮੁੜਨ ਦਾ ਨਾਂ ਵੀ ਨਹੀਂ ਲੈਂਦਾ। ਮਨਵੀਰ ਵਿਚਾਰੀ ਨਾਲੇ ਆਪਣੀ ਸੱਸ ਦੇ ਤਾਨੇ ਮਿਹਣੇ ਸਹਿੰਦੀ ਆ, ਉਹਦੀ ਸੱਸ ਸਾਰਾ ਦਿਨ ਉਹ 'ਤੇ ਪ੍ਰਧਾਨਗੀ ਕਰਦੀ ਆ। ਤੇ ਅਚਾਨਕ ਮਨਵੀਰ ਦੇ ਭਰਾ ਵਾਸਤੇ ਰਿਸ਼ਤੇ ਆਉਂਦੇ ਆ ਹਨਾ, ਗੱਭਰੂ ਹੋਇਆ ਪਿਆ ਸੀ। ਚਲ ਉਹਦਾ ਵਿਆਹ ਰੱਖਿਆ ਜਾਂਦਾ ਤੇ ਮਨਵੀਰ ਆਪਣੇ ਘਰ ਵਾਲੇ ਨੂੰ ਕਹਿੰਦੀ ਵੀ ਤੁਸੀਂ ਹਨਾ ਤੁਹਾਡਾ ਕੱਲਾ ਕੱਲਾ ਸਾਲਾ ਗਾ, ਵੀ ਵਿਆਹ ਗਾ, ਹੁਣ ਤਾਂ ਤੁਸੀਂ ਆ ਜਿਓ। ਕਹਿੰਦਾ ਜੇ ਮੈਂ ਆਊਂਗਾ ਤਾਂ ਇੰਨਾ ਖਰਚ ਹੋਊਗਾ, ਵਿਆਹ ਤੇ ਹੋਊਗਾ, ਮੇਰੇ ਆਉਣ ਜਾਣ ਤੇ ਹੋਊਗਾ, ਵੀ ਮੈਂ ਨਹੀਂ ਆ ਸਕਦਾ। ਮਨਵੀਰ ਬੜੀ ਉਦਾਸ ਹੁੰਦੀ ਆ। ਚਲੋ ਕਹਿੰਦੀ ਵੀ ਫਿਰ ਹੁਣ ਵੀਰੇ ਦੇ ਵਿਆਹ ਦੀ ਤਿਆਰੀ ਲਈ ਵੀ ਮੈਨੂੰ ਤਾਂ ਜਾਣਾ ਪਊਗਾ, ਵੀ ਮੈਂ ਚਲੀ ਜਾਵਾਂ। ਉਹ ਕਹਿੰਦਾ ਮੰਮੀ ਨੂੰ ਪੁੱਛ ਲਈ, ਜੇ ਮੰਮੀ ਘਰੇ ਕੰਮ ਕਰ ਲੂਗੀ ਤਾਂ ਚਲੀ ਜਾਈਂ। ਚਲੋ ਆਪਣੀ ਸੱਸ ਨੂੰ ਕਹਿੰਦੀ ਆ ਕਿ ਮੈਂ ਜਾਣਾ, ਵਿਆਹ ਦੀ ਤਿਆਰੀ ਕਰਨੀ ਆ। ਉਹਦੀ ਸੱਸ ਬੁੜਬੁੜ ਕਰਦੀ ਉਹਨੂੰ ਭੇਜ ਦਿੰਦੀ ਹੈਗੀ। ਚਲੋ ਜਾਂਦੀ ਆ, ਕਈ ਦਿਨ ਹੋ ਜਾਂਦੇ ਆ ਉਹਨੂੰ ਪੇਕੇ ਗਈ ਨੂੰ। ਤੇ ਇੱਕ ਦਿਨ ਉਹਦੀ ਮੰਮੀ ਤੇ ਉਹਦਾ ਭਰਾ ਜਿਹੜੇ ਉਹ ਬਾਜ਼ਾਰ ਗਏ ਹੁੰਦੇ ਆ ਕੁਛ ਲੈਣ, ਉਹ ਗਈ ਨਾ। ਉਹ ਕਹਿੰਦੀ ਮੰਮੀ ਵੀ ਕੁੜੀਆਂ ਨੇ ਮੇਰੇ ਨਾਲ ਇੰਨੀਆਂ, ਮੈਂ ਕਿੱਥੇ ਜਾਊਂਗੀ, ਵੀ ਤੁਸੀਂ ਮੋਟਰਸਾਈਕਲ ਤੇ ਵਗ ਜਾਓ। ਬਾਕੀ ਸਾਰੀ ਤਿਆਰੀ ਹੋ ਚੁੱਕੀ ਸੀ ਤੇ ਉਹ ਦੋਨੋਂ ਮਾਂ ਪੁੱਤ ਮੋਟਰਸਾਈਕਲ ਤੇ ਜਾਂਦੇ ਆ ਤੇ ਰਸਤੇ ਵਿੱਚ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ ਤੇ ਉਹਨਾਂ ਦੀ ਵਿਚਾਰਿਆਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਆ। ਹੁਣ ਕਿੱਥੇ ਤਾਂ ਵਿਆਹ ਰੱਖਿਆ ਹੋਇਆ ਸੀ ਘਰ ਦੇ ਵਿੱਚ, ਕਿੱਥੇ ਗਮੀ ਆ ਗਈ ਹਨਾ, ਦੁੱਖ ਆ ਗਏ, ਰੋਣ ਕਲਾਉਣ ਪੈ ਗਿਆ। ਮਨਵੀਰ ਵਿਚਾਰੀ ਬੇਸੁੱਧ ਹੋਈ ਵੀ ਮੇਰਾ ਤਾਂ ਕੋਈ ਵੀ ਨਾ ਰਿਹਾ। ਜਦੋਂ ਜਦੋਂ ਉਹਨੂੰ ਉਹਦੇ ਪਤੀ ਦੀ ਲੋੜ ਪਈ, ਨਾ ਖੁਸ਼ੀ ਦੇ ਵਿੱਚ ਨਾ ਗਮੀ ਦੇ ਵਿੱਚ ਉਹਦਾ ਪਤੀ ਉਹਦੇ ਨਾਲ ਨਾ ਖੜਿਆ। ਭਾਵੇਂ ਉਹਨੂੰ ਫੋਨ ਕਰ ਦਿੱਤਾ ਗਿਆ ਸੀ, ਪਰ ਉਹ ਕਹਿੰਦਾ ਵੀ ਮੈਨੂੰ ਛੁੱਟੀ ਨਹੀਂ ਮਿਲਦੀ ਕੰਮ ਤੋਂ, ਵੀ ਮੈਨੂੰ ਨਾ ਉਡੀਕਿਓ। ਚਲੋ ਪਿੰਡ ਦੇ ਲੋਕੀ ਰਲ ਮਿਲ ਕੇ ਹਨਾ, ਰਿਸ਼ਤੇਦਾਰ ਰਲ ਮਿਲ ਕੇ ਉਹਦੇ ਮੰਮੀ ਦਾ ਤੇ ਉਹਦੇ ਭਰਾ ਦਾ ਅੰਤਿਮ ਸੰਸਕਾਰ ਕਰ ਦਿੰਦੇ ਆ। ਭੋਗ ਤੱਕ ਮਨਵੀਰ ਆ ਜਿਹੜੀ ਉਹ ਆਪਣੇ ਪੇਕੇ ਘਰ ਹੀ ਰਹਿੰਦੀ ਆ। ਉਸ ਤੋਂ ਬਾਅਦ ਉਹਨੂੰ ਆਪਣੇ ਸਹੁਰੇ ਆਉਣਾ ਪੈਂਦਾ। ਹੁਣ ਉਹਦਾ ਰਹਿ ਵੀ ਕੀ ਗਿਆ ਸੀ। ਚਲੋ ਵਿਚਾਰੀ ਨਾ ਬੜਾ ਰੋਂਦੀ ਵਿਲਕਦੀ ਆ ਵੀ ਅੱਗੇ ਮੈਂ ਦੁੱਖ ਸੁੱਖ ਆਪਦੀ ਮਾਂ ਨਾਲ ਕਰ ਲੈਂਦੀ ਸੀ। ਇਸੇ ਤਰ੍ਹਾਂ ਸਾਰਾ ਦਿਨ ਉਹ ਸੋਚਾਂ ਦੇ ਵਿੱਚ ਗੁਆਚੀ, ਉਹਨੂੰ ਆਪਣੀਆਂ ਕੁੜੀਆਂ ਦੀ ਸਾਂਭ ਸੰਭਾਲ ਦੀ ਵੀ ਸੁੱਧ ਬੁੱਧ ਨਾ ਰਹਿੰਦੀ ਤੇ ਉਹਦੀ ਸੱਸ ਉਹਦੇ ਤੇ ਹੋਰ ਵੀ ਲੱਗਣ ਲੱਗ ਗਈ ਸੀ।
ਉਹ ਕਹਿੰਦੀ ਸੀ ਕਿ ਤੂੰ ਇਹੋ ਜਿਹੀ ਮਨਹੂਸ ਆਈ ਆ, ਤੂੰ ਤਾਂ ਮੇਰੇ ਘਰ ਦੇ ਵਿੱਚ ਰੌਣਕ ਲਾਉਣ ਹੀ ਪਾ ਕੇ ਬਹਿ ਗਈ, ਪੋਤਾ ਤਾਂ ਤੂੰ ਮੈਨੂੰ ਇੱਕ ਦੇ ਨਾ ਸਕੀ। ਚਲੋ ਨਾ ਤਾਨੇ ਮਿਹਣੇ ਮਾਰਦੀ ਆ ਤੇ ਇੱਕ ਦਿਨ ਉਹ ਆਪਦੇ ਪੁੱਤ ਨੂੰ ਫੋਨ ਕਰਦੀ ਆ ਵੀ ਪਹਿਲਾਂ ਤਾਂ ਇਹ ਮਾੜੀ ਮੋਟੀ ਠੀਕ ਰਹਿੰਦੀ ਸੀ, ਵੀ ਹੁਣ ਜਿਉਂ ਇਹਦੀ ਮਾਂ ਤੇ ਇਹਦਾ ਭਰਾ ਮੁੱਕਿਆ, ਵੀ ਇਹ ਤਾਂ ਸਾਰਾ ਦਿਨ ਘਰ ਦੇ ਵਿੱਚ ਰੌਣਕ ਲਾਉਣ ਪਾਉਂਦੀ ਰਹਿੰਦੀ ਆ। ਵੀ ਪੁੱਤ, ਜੇ ਤੂੰ ਮੇਰੀ ਗੱਲ ਮੰਨੇ, ਦੇਖ ਆਪਣੇ ਜੋ ਵੀ ਹੈ ਹਨਾ ਘਰ-ਬਾਰ, ਜ਼ਮੀਨ ਜਾਇਦਾਦ, ਵੀ ਇਹ ਧੀਆਂ ਨੇ, ਇਹ ਤਾਂ ਬੇਗਾਨੇ ਘਰ ਚਲੀਆਂ ਜਾਣਗੀਆਂ, ਵੀ ਪੁੱਤ ਨਹੀਂ ਹੋਇਆ, ਤੂੰ ਐਂ ਕਰ ਵੀ ਹੋਰ ਵਿਆਹ ਕਰਾ ਲਾ। ਉਹ ਨਾ ਆਪਦੀ ਮਾਂ ਦੀਆਂ ਗੱਲਾਂ 'ਚ ਆ ਜਾਂਦਾ। ਉਹ ਕਹਿੰਦਾ, ਕੋਈ ਨਹੀਂ ਮਾਂ, ਮੈਂ ਸੋਚਦਾ। ਤੇ ਥੋੜ੍ਹੇ ਜਿਹੇ ਦਿਨਾਂ ਬਾਅਦ ਉਹ ਆਪਦੀ ਮਾਂ ਨੂੰ ਕਹਿੰਦਾ ਵੀ ਮਾਂ, ਮੈਂ ਵੀ ਬਹੁਤ ਸੋਚਿਆ ਵੀ ਹੁਣ ਮੈਂ ਇੰਨੀ ਕਮਾਈ ਕਰਦਾ ਹਨਾ, ਆਪਣਾ ਘਰ-ਬਾਰ, ਜ਼ਮੀਨ ਜਾਇਦਾਦ, ਵੀ ਸੱਚੀ ਆਪਣੇ ਤਾਂ ਕੋਈ ਵੀ ਨਹੀਂ ਸੰਭਾਲਣ ਵਾਲਾ, ਵੀ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ, ਵੀ ਚੱਲ ਐਂ ਕਰ, ਤੂੰ ਕੁੜੀ ਲੱਭ ਕੋਈ, ਜੇ ਕੁੜੀ ਲੱਭਦੀ ਆ ਤਾਂ ਵੀ ਮੈਂ ਆ ਕੇ ਵਿਆਹ ਕਰਾ ਲੂੰ। ਚੱਲ ਭਾਈ, ਜਦੋਂ ਮਨਵੀਰ ਨੂੰ ਇਹ ਗੱਲ ਪਤਾ ਲੱਗਦੀ ਆ ਹਨਾ ਵੀ ਮੇਰੀ ਸੱਸ ਮੇਰੇ ਘਰ ਵਾਲੇ ਦਾ ਦੂਜਾ ਵਿਆਹ ਕਰ ਰਹੀ ਆ, ਤਾਂ ਉਹ ਆਪਣੀ ਸੱਸ ਦੀਆਂ ਮਿੰਨਤਾਂ ਕਰਦੀ ਆ, ਉਹਦੇ ਪੈਰ ਫੜਦੀ ਆ ਵੀ ਮੈਂ ਕਿੱਥੇ ਜਾਊਂਗੀ, ਦੂਜਾ ਵਿਆਹ ਨਾ ਕਰ ਤੂੰ ਆਪਦੇ ਪੁੱਤ ਦਾ, ਵੀ ਜੇ ਇਹਦੀ ਕਿਸਮਤ ਦੇ ਵਿੱਚ, ਆਪਣੀ ਕਿਸਮਤ ਦੇ ਵਿੱਚ ਪੁੱਤ ਹੁੰਦਾ ਤੇ ਪੁੱਤ ਮੈਨੂੰ ਹੀ ਦੇ ਦਿੰਦਾ ਰੱਬ ਹਨਾ, ਵੀ ਤੂੰ ਮੇਰੇ ਨਾਲ ਇਹ ਕਹਿਰ ਨਾ ਕਮਾ। ਪਰ ਉਹਦੀ ਸੱਸ ਕਹਿੰਦੀ ਵੀ ਨਹੀਂ, ਮੈਨੂੰ ਤਾਂ ਵਾਰਸ ਚਾਹੀਦਾ, ਤੂੰ ਮੈਨੂੰ ਵਾਰਸ ਨਹੀਂ ਦੇ ਸਕੀ ਆਪਣੇ ਵੰਸ਼ ਦਾ, ਵੀ ਇਸ ਕਰਕੇ ਮੈਂ ਤਾਂ ਆਪਣੇ ਪੁੱਤ ਦਾ ਦੂਜਾ ਵਿਆਹ ਕਰੂੰ। ਉਹ ਕਹਿੰਦੀ ਵੀ ਮਾਂ, ਮੇਰਾ ਤਾਂ ਕੋਈ ਰਿਹਾ ਵੀ ਨਹੀਂ, ਵੀ ਮੈਂ ਕਿਹਦੇ ਕੋਲ ਜਾਊਂ। ਉਹ ਕਹਿੰਦੀ ਕਿ ਤੇਰੀ ਮਾਂ ਦਾ ਘਰ ਖਾਲੀ ਹੋਈ ਆ, ਉੱਥੇ ਜਾ ਕੇ ਰਹਿ ਪਾ ਤੂੰ, ਜੇ ਤੇਰੇ ਤੋਂ ਨਹੀਂ ਜਰਿਆ ਜਾਂਦਾ। ਚੱਲ ਭਾਈ, ਉਹ ਤਾਂ ਸੱਚੀ ਹੀ ਰਿਸ਼ਤੇਦਾਰਾਂ ਨੂੰ ਕਹਿ ਕੇ ਤੇ ਕੁੜੀ ਦੀ ਦੱਸ ਉਹਨੂੰ ਪੈ ਜਾਂਦੀ ਆ। ਅਗਲੇ ਨੂੰ ਇਹ ਹੁੰਦਾ ਮੁੰਡਾ ਬਾਹਰ ਗਿਆ ਗਾ, ਤੇ ਉਹ ਆਪਣੇ ਪੁੱਤ ਨੂੰ ਬੁਲਾ ਲੈਂਦੀ ਆ। ਪਰ ਉਸ ਤੋਂ ਪਹਿਲਾਂ ਹੀ ਉਹ ਆਪਣੀ ਵੱਡੀ ਨੂੰਹ ਨੂੰ ਤੇ ਪੋਤੀਆਂ ਨੂੰ ਉਹਦੇ ਪੇਕੀ ਭੇਜ ਦਿੰਦੀ ਆ। ਕਹਿੰਦੀ ਵੀ ਤੂੰ ਇੱਥੇ ਮਨਸਾਉਣਾ ਕਰੇਂਗੀ, ਤੇਰੀਆਂ ਕੁੜੀਆਂ ਮੇਰੀ ਨੂੰਹ ਦੇ ਮੱਥੇ ਲੱਗਣਗੀਆਂ ਤੇ ਤੂੰ ਆਪਦੇ ਪੇਕੀ ਜਾ। ਉਹਨੂੰ ਮਤਲਬ ਧੱਕੇ ਨਾਲ ਘਰੋਂ ਕੱਢ ਦਿੰਦੀ ਆ। ਉਹ ਬੜਾ ਮਿੰਨਤਾਂ ਕਰਦੀ ਆ, ਰਿਸ਼ਤੇਦਾਰਾਂ ਨੂੰ ਵੀ ਕਹਿੰਦੀ ਆ, ਸਾਰੇ ਰਿਸ਼ਤੇਦਾਰਾਂ ਨੇ ਉਹਨੂੰ ਸਮਝਾ ਕੇ ਦੇਖ ਲਿਆ, ਪਰ ਉਹਨੇ ਕਿਸੇ ਦੀ ਨਾ ਸੁਣੀ। ਕਹਿੰਦੇ ਹੁੰਦੇ ਆ ਜਦੋਂ ਕੋਈ ਬੰਦਾ ਹੰਕਾਰੀ ਹੋ ਜੇ, ਕਿਸੇ ਗੱਲ ਦਾ ਹੰਕਾਰ ਹੋ ਜੇ, ਉਹ ਨਹੀਂ ਸੁਣਦਾ ਕਿਸੇ ਦੀ। ਚੱਲ ਮਨਵੀਰ ਨਾ ਆਪਣੀਆਂ ਤਿੰਨਾਂ ਕੁੜੀਆਂ ਨੂੰ ਲੈ ਕੇ ਆਪਣੀ ਮਾਂ ਦੇ ਘਰ ਆ ਜਾਂਦੀ ਆ ਤੇ ਫਿਰ ਉਹ ਗੁੱਸੇ ਦੇ ਵਿੱਚ ਆਪਣੀ ਸੱਸ ਨੂੰ ਕਹਿ ਵੀ ਦਿੰਦੀ ਆ ਵੀ ਹੁਣ ਤਾਂ ਤੇਰਾ ਪੁੱਤ ਤੇ ਤੂੰ ਪੈਸੇ ਵਾਲੇ ਬਣਦੇ ਹੋ, ਤੇ ਜਦੋਂ ਜਾਣ ਵਾਸਤੇ ਪੈਸੇ ਨਹੀਂ ਸੀ ਵੀ ਮੇਰੀ ਮਾਂ ਤੋਂ ਹੀ ਲੈ ਕੇ ਦਿੱਤੇ ਸੀ, ਵੀ ਮੋੜੋ ਮੇਰੇ। ਉਹ ਕਹਿੰਦੀ ਕਿ ਜੇ ਤੇਰੀ ਮਾਂ ਹੁੰਦੀ ਮੰਗਣ ਵਾਲੀ ਤਾਂ ਉਹਨੂੰ ਅਸੀਂ ਮੋੜ ਦਿੰਦੇ। ਕੋਈ ਨਾ, ਕਹਿੰਦੀ ਜੇ ਉਹ ਬਾਹਰ ਗਿਆ ਗਾ ਤੇ ਉਹਨੇ ਘਰ ਬਾਰ ਹੀ ਭੇਜੇ ਆ ਪੈਸੇ, ਉਹਨੇ ਕੀ ਕਰ ਲਿਆ। ਤੇ ਉਹ ਵਿਚਾਰੀ ਜਿਹੜੀ ਮਿੰਨਤਾਂ ਮੁੰਨਤਾਂ ਕਰਕੇ ਰਹਿ ਗਈ, ਕਿਸੇ ਨੇ ਉਹਦੀ ਗੱਲ ਨਾ ਸੁਣੀ। ਚਲੋ ਆਪਣੀ ਮਾਂ ਦੇ ਘਰੇ ਆ ਜਾਂਦੀ ਆ। ਆ ਕੇ ਉਹ ਸੋਚਦੀ ਹੈਗੀ ਵੀ ਮੈਂ ਐਂ ਕਿਵੇਂ ਦਿਨ ਕੱਢੂੰਗੀ। ਚਲੋ ਉਹਦੇ ਚਾਚੇ ਤਾਏ ਸ਼ਰੀਕਾ ਕਬੀਲਾ ਹੁੰਦਾ, ਕਹਿੰਦੇ ਪੁੱਤ ਵੀ ਜੋ ਕੁਝ ਕਿਸਮਤ ਦੇ ਵਿੱਚ ਲਿਖਿਆ ਉਹ ਹੋ ਗਿਆ, ਵੀ ਚੱਲ ਅਸੀਂ ਹੈਗੇ ਆ ਹਨਾ, ਵੀ ਤੂੰ ਕੋਈ ਮਿਹਨਤ ਮਜ਼ਦੂਰੀ ਕਰ ਲਿਆ ਕਰ ਤੇ ਆਪਦੀਆਂ ਬੱਚੀਆਂ ਨੂੰ ਸਰਕਾਰੀ ਸਕੂਲ 'ਚ ਪੜ੍ਹਾ ਲਾ। ਤੇ ਉਹਦੀ ਧੀ ਜਿਵੇਂ ਵੱਡੀ ਹੋ ਗਈ ਸੀ, ਉਹ ਕਹਿੰਦੀ ਮਾਂ ਤੂੰ ਐਂ ਨਾ ਸੋਚੀਂ ਵੀ ਸਾਡੇ ਪੁੱਤ ਨਹੀਂ, ਵੀ ਸਾਡੇ ਭਰਾ ਨਹੀਂ, ਤੇਰੇ ਪੁੱਤ ਨਹੀਂ ਗਾ, ਤੇ ਕੋਈ ਨਾ ਮੈਨੂੰ ਪੜ੍ਹ ਲਿਖ ਲੈਣ ਦੇ, ਮੈਂ ਨਾ ਤੇਰੀ ਜ਼ਿੰਦਗੀ ਸੌਖੀ ਕਰ ਦੂੰਗੀ। ਵੀ ਜਦੋਂ ਪਾਪਾ ਨਹੀਂ ਤੇਰਾ ਕਰਦੇ ਹੈ ਨਾ, ਦਾਦੀ ਨਹੀਂ ਕਰਦੀ, ਵੀ ਤੂੰ ਲੈਣਾ ਵੀ ਕੀ ਆ, ਤੂੰ ਸਾਰਾ ਦਿਨ ਉਹਨਾਂ ਦੇ ਘਰ 'ਚ ਕੰਮ ਕਰਦੀ ਰਹਿਣੀ ਆ, ਵੀ ਆਪਾਂ ਇੱਥੇ ਹੀ ਰਹਿ ਲਾਂਗੇ। ਚਲ ਉਹਨੂੰ ਹੌਸਲਾ ਜਿਹਾ ਹੁੰਦਾ, ਉਹ ਆਪਣੇ ਪੇਕੀ ਰਹਿਣ ਲੱਗ ਜਾਂਦੀ ਆ। ਤੇ ਬਾਕੀ ਉਹਦੇ ਚਾਚੇ ਦੀ ਨੂੰਹ ਆ ਜਿਹੜੀ, ਉਹ ਉਹਨੂੰ ਫੋਨ 'ਤੇ ਸਾਰੀਆਂ ਗੱਲਾਂ ਦੱਸਦੀ ਰਹਿੰਦੀ। ਉਹ ਦੱਸਦੀ ਸੀ ਕਿ ਮਨਵੀਰ ਦਾ ਪਤੀ ਆ ਜਿਹੜਾ, ਉਹਦੇ ਜਾਣ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਵਾਪਸ ਆ ਜਾਂਦਾ ਤੇ ਉਹਦੀ ਸੱਸ ਉਹਦੇ ਵਾਸਤੇ ਕੁੜੀ ਵੇਖੀ ਬੈਠੀ ਸੀ ਤੇ ਉਹਦਾ ਥੋੜ੍ਹੇ ਜਿਹੇ ਦਿਨਾਂ ਬਾਅਦ ਹੀ ਵਿਆਹ ਕਰ ਲੈਂਦੀ ਆ। ਵਿਆਹ ਕੇ ਚਲੋ ਮਨਵੀਰ ਦੀ ਸੌਕਣ ਆ ਜਿਹੜੀ, ਉਹ ਉਹਦੇ ਘਰ ਆ ਜਾਂਦੀ ਆ ਤੇ ਉਹਦੇ ਵਿਆਹ ਨੂੰ 1 ਸਾਲ ਬੀਤ ਜਾਂਦਾ। ਮਨਵੀਰ ਕਦੇ ਵੀ ਆਪਣੇ ਸਹੁਰੇ ਨਹੀਂ ਆਈ, ਨਾ ਹੀ ਉਹਦੇ ਘਰ ਵਾਲਾ ਉਹਨੂੰ ਉਹਦੇ ਪੇਕੇ ਮਿਲਣ ਗਿਆ, ਨਾ ਉਹਦੀ ਸੱਸ। ਉਹ ਤਾਂ ਖਹਿੜਾ ਛਡਾਉਣ ਭਾਲਦੀ ਸੀ। 1 ਸਾਲ ਤੱਕ ਵੀ ਜਦੋਂ ਜਿਹੜੀ ਮਨਵੀਰ ਦੀ ਸੌਕਣ ਹੁੰਦੀ ਆ, ਉਹਨੂੰ ਕੋਈ ਉਮੀਦਵਾੜੀ ਨਹੀਂ ਹੁੰਦੀ, ਉਹ ਪ੍ਰੈਗਨੈਂਟ ਨਹੀਂ ਹੁੰਦੀ, ਤਾਂ ਫਿਰ ਮਨਵੀਰ ਦੇ ਘਰ ਵਾਲੇ ਨੂੰ ਤੇ ਉਹਦੀ ਸੱਸ ਨੂੰ ਐਂ ਹੁੰਦਾ ਵੀ ਕੀ ਗੱਲ ਹੋ ਗਈ ਹੈ ਨਾ, ਵੀ ਬੱਚਾ ਵੀ ਨਹੀਂ ਹੋ ਰਿਹਾ, ਕੋਈ ਕਨਸੀਵ ਨਹੀਂ ਹੋ ਰਿਹਾ, ਵੀ ਅੱਗੇ ਮੁੰਡਾ ਕੁੜੀ ਤਾਂ ਬਾਅਦ ਦੀ ਗੱਲ ਆ। ਚਲ ਫਿਰ ਉਹ ਨਾ ਦੋਨੋਂ ਮਾਂ ਪੁੱਤ ਉਹਨੂੰ ਜਦੋਂ ਡਾਕਟਰ ਦੇ ਲੈ ਕੇ ਜਾਂਦੇ ਆ, ਡਾਕਟਰ ਸਾਰਾ ਚੈੱਕਅਪ ਕਰਕੇ ਕਹਿੰਦੇ ਆ ਵੀ ਤੁਸੀਂ ਕਦੇ ਵੀ ਦਾਦੀ ਨਹੀਂ ਬਣ ਸਕਦੇ ਆਂਟੀ ਜੀ, ਤੇ ਤੁਹਾਡਾ ਪੁੱਤ ਆ ਜਿਹੜਾ ਉਹ ਕਦੇ ਵੀ ਪਿਓ ਨਹੀਂ ਬਣ ਸਕਦਾ, ਵੀ ਤੁਹਾਡੀ ਨੂੰਹ ਦੇ ਵਿੱਚ ਮਾਂ ਬਣਨ ਦੀ ਜਿਹੜੀ ਸ਼ਮਤਾ ਹੈ ਨਹੀਂ। ਤੇ ਇਹ ਗੱਲ ਸੁਣ ਕੇ ਫਿਰ ਉਹੀ ਮਨਵੀਰ ਦੇ ਘਰ ਵਾਲਾ ਜਿਹੜਾ ਧਾਹਾਂ ਮਾਰਦਾ। ਘਰ ਆ ਜਾਂਦੇ ਆ ਉਹ। 6 ਕੁ ਮਹੀਨੇ ਲੰਘਦੇ ਆ, 6 ਕੁ ਮਹੀਨਿਆਂ ਦੇ ਵਿੱਚ ਜਿਹੜਾ ਮਨਵੀਰ ਦੇ ਘਰ ਵਾਲਾ ਉਹਨੂੰ ਐਂ ਲੱਗਣ ਲੱਗ ਜਾਂਦਾ ਵੀ ਮੇਰਾ ਘਰ ਤਾਂ ਖਾਲੀ ਰਹਿ ਗਿਆ, ਵੀ ਮੈਂ ਤਾਂ ਪੁੱਤ ਭਾਲਦਾ ਸੀ, ਵੀ ਮੈਂ ਤਾਂ ਧੀਆਂ ਵੀ ਗਵਾ ਬੈਠਾ। ਫਿਰ ਉਹਨੂੰ ਇਸ ਗੱਲ ਦਾ ਅਹਿਸਾਸ ਹੁੰਦਾ ਵੀ ਮੇਰੀਆਂ ਧੀਆਂ ਵਿਚਾਰੀਆਂ ਘਰ ਦੀ ਰੌਣਕ ਸੀਗੀਆਂ ਤੇ ਵੀ ਮੈਂ ਉਹਦੇ ਨਾਲ ਧੱਕਾ ਕੀਤਾ। ਪਹਿਲਾਂ ਤਾਂ ਉਹਨੇ ਦੇਖ ਮੈਨੂੰ ਪੈਸੇ ਲਿਆ ਕੇ ਦਿੱਤੇ, ਮੈਂ ਉਹਦੇ ਪੈਸੇ ਵੀ ਨਾ ਮੋੜੇ, ਉੱਤੋਂ ਮੈਂ ਉਹਨੂੰ ਘਰੋਂ ਕੱਢਤਾ, ਵੀ ਉਹਦਾ ਹੀ ਸਰਾਪ ਮੈਨੂੰ ਲੱਗਿਆ। ਤੇ ਫਿਰ ਜਿਹੜੀ ਉਹਨੂੰ ਵਿਆਹੀ ਹੁੰਦੀ ਆ, ਉਹਦੇ ਨਾਲ ਵੀ ਉਹ ਚੰਗਾ ਵਿਵਹਾਰ ਨਹੀਂ ਕਰਦੇ, ਉਹਦੀ ਮਾਂ ਵੀ ਚੰਗਾ ਵਿਵਹਾਰ ਨਹੀਂ ਕਰਦੀ ਤੇ ਉਹ ਛੱਡ ਕੇ ਚਲੀ ਜਾਂਦੀ ਆ। ਉਹ ਸੋਚਦੀ ਆ ਵੀ ਜਦੋਂ ਪਹਿਲਾਂ ਤਿੰਨ ਧੀਆਂ ਦੀ ਮਾਂ ਇਹਨਾਂ ਨੇ ਕੱਢਤੀ, ਵੀ ਮੇਰੇ ਕਿਹੜਾ ਇਹਨਾਂ ਨੇ ਪੈਰ ਲੱਗਣ ਦੇਣੇ ਆ। ਉਹ ਚਲੀ ਜਾਂਦੀ ਆ, ਉਹਦੇ ਪੇਕੇ ਉਹਨੂੰ ਲੈ ਜਾਂਦੇ ਆ ਤੇ ਕਹਿੰਦੀ ਆ ਕਿ ਮੈਂ ਨਹੀਂ ਮੁੜ ਕੇ ਆਉਣਾ। ਤੇ ਫਿਰ ਜਦੋਂ ਉਹਨੇ ਮਨਵੀਰ ਦੇ ਘਰ ਵਾਲੇ ਨੇ ਵਾਪਸ ਜਾਣਾ ਹੁੰਦਾ ਤੇ ਉਹ ਸੋਚਦਾ ਵੀ ਮੈਂ ਵਾਪਸ ਵੀ ਕਿਹਦੇ ਕਰਕੇ ਜਾਣਾ, ਵੀ ਮੇਰੇ ਕਿਹੜਾ ਕੋਈ ਰਿਹਾ ਗਾ। ਚਲੋ ਉਹ ਉੱਥੇ ਹੀ ਕਿਸੇ ਪ੍ਰਾਈਵੇਟ ਫੈਕਟਰੀ ਦੇ ਵਿੱਚ ਕੰਮ ਲੱਗ ਜਾਂਦਾ ਤੇ ਇੱਕ ਦਿਨ ਜਦੋਂ ਉਹ ਆਉਂਦਾ, ਰਾਹ 'ਚ ਉਹਦਾ ਐਕਸੀਡੈਂਟ ਹੋ ਜਾਂਦਾ ਤੇ ਉਹਦੀ ਲੱਤ ਬੁਰੀ ਤਰ੍ਹਾਂ ਨਾਲ ਟੁੱਟ ਜਾਂਦੀ ਆ। ਉਹਨੂੰ ਹਸਪਤਾਲ ਲਿਜਾਇਆ ਜਾਂਦਾ ਤੇ ਉਹਦੇ ਇਲਾਜ 'ਤੇ 4-5 ਲੱਖ ਰੁਪਇਆ ਲੱਗ ਜਾਂਦਾ ਤੇ ਫਿਰ ਵੀ ਡਾਕਟਰ ਕਹਿੰਦੇ ਆ ਵੀ ਇਹਨਾਂ ਨੂੰ ਘਰ ਦੇ ਵਿੱਚ ਕਾਫੀ ਸੰਭਾਲ ਦੀ ਲੋੜ ਆ, ਫਿਰ ਇਹ ਤੁਰਨ ਫਿਰਨ ਲੱਗੂ। ਤੇ ਹੁਣ ਉਹ ਮਨਵੀਰ ਦੇ ਘਰ ਵਾਲਾ ਤੇ ਉਹਦੀ ਸੱਸ ਆਪਣੇ ਲਿਖੇ 'ਤੇ ਰੋਂਦੇ ਆ ਤੇ ਮਨਵੀਰ ਦੇ ਘਰ ਵਾਲਾ ਆਪਣੀ ਮਾਂ ਨੂੰ ਕਹਿੰਦਾ ਵੀ ਸਾਰਾ ਕੁਝ ਤੇਰੇ ਕਰਕੇ ਹੋਇਆ, ਤੂੰ ਮੇਰੇ ਬੇਕਸੂਰ ਘਰ ਵਾਲੀ ਨੂੰ ਤੇ ਧੀਆਂ ਨੂੰ ਘਰੋਂ ਕੱਢਿਆ, ਵੀ ਮੈਂ ਵੀ ਤੇਰੀ ਹਰ ਗੱਲ ਮੰਨਦਾ ਰਿਹਾ, ਤੇਰੇ ਪਿੱਛੇ ਲੱਗਦਾ ਰਿਹਾ, ਵੀ ਜੇ ਮੈਂ ਤੇਰੀ ਗੱਲ ਨਾ ਮੰਨੀ ਹੁੰਦੀ, ਮੈਂ ਆਪਣੀਆਂ ਧੀਆਂ ਨੂੰ ਘਰੋਂ ਨਾ ਕੱਢਿਆ ਹੁੰਦਾ ਤਾਂ ਮੇਰੀ ਇਹ ਹਾਲਤ ਨਾ ਹੁੰਦੀ। ਤੇ ਫਿਰ ਉਹ ਆਪਣੇ ਕਿਸੇ ਦੋਸਤ ਨੂੰ ਕਹਿੰਦਾ ਗਾ ਵੀ ਤੂੰ ਮੈਨੂੰ ਗੱਡੀ ਦੇ ਵਿੱਚ ਪਾ ਕੇ ਲੈ ਕੇ ਜਾ। ਚਲੋ ਗੱਡੀ 'ਚ ਪਾ ਕੇ ਉਹਨੂੰ ਲੈ ਜਾਂਦਾ ਤੇ ਫਿਰ ਉਹ ਆਪਦੇ ਸਹੁਰੇ ਘਰ ਜਾਂਦਾ। ਜਾ ਕੇ ਜਦੋਂ ਉਹ ਦਰਵਾਜ਼ਾ ਖੋਲ੍ਹਦੇ ਆ ਤੇ ਮਨਵੀਰ ਆ ਜਿਹੜੀ ਉਹ ਕੱਪੜੇ ਸਿਉਂ ਰਹੀ ਹੁੰਦੀ ਆ ਤੇ ਉਹਦੀ ਛੋਟੀ ਕੁੜੀ ਆ ਜਿਹੜੀ ਉਹ ਉਹਦੇ ਕੋਲ ਬੈਠੀ ਹੁੰਦੀ ਆ ਤੇ ਵੱਡੀਆਂ ਜਿਹੜੀਆਂ ਉਹ ਪੜ੍ਹਨ ਗਈਆਂ ਹੁੰਦੀਆਂ ਨੇ।
ਉਹ ਵੇਖਦੀ ਆ ਵੀ ਸਾਡੇ ਘਰ ਕਿਹਦੀ ਗੱਡੀ ਆ ਗਈ। ਤੇ ਜਦੋਂ ਉਹ ਵੇਖਦੀ ਆ ਗੱਡੀ ਚੋਂ ਹੈ ਨਾ ਉਹਨਾਂ ਦੇ ਸਹੁਰਿਆਂ ਦਾ ਹੀ ਕੋਈ ਘਰਾਂ ਦੇ ਵਿੱਚੋਂ ਮੁੰਡਾ ਜਦੋਂ ਨਿਕਲਦਾ, ਉਹ ਦੇਖਦੀ ਆ ਵੀ ਇਹ ਕਿਵੇਂ ਆ ਗਿਆ। ਉਹ ਅੱਗੇ ਉਹਨੂੰ ਜਾ ਕੇ ਸਤਿ ਸ਼੍ਰੀ ਅਕਾਲ ਕਹਿੰਦਾ, ਭਾਬੀ ਸਤਿ ਸ਼੍ਰੀ ਅਕਾਲ। ਉਹ ਕਹਿੰਦੀ ਵੀ ਸਤਿ ਸ਼੍ਰੀ ਅਕਾਲ, ਵੀ ਤੂੰ ਕਿਵੇਂ? ਉਹ ਕਹਿੰਦਾ ਵੀ ਗੱਡੀ 'ਚ ਜਾ ਕੇ ਦੇਖ, ਤੈਨੂੰ ਕੋਈ ਮਿਲਣ ਆਇਆ। ਚਲੋ ਗੱਡੀ ਕੋਲ ਆਉਂਦੀ ਆ ਤੇ ਉਹ ਆਪਣੇ ਘਰ ਵਾਲੇ ਨੂੰ ਇਸ ਹਾਲਤ ਦੇ ਵਿੱਚ ਦੇਖ ਕੇ ਉਹ ਰੋਣ ਲੱਗ ਜਾਂਦੀ ਆ। ਤੇ ਉਹ ਉਹਨੂੰ ਕਹਿੰਦੀ ਆ ਵੀ ਕੀ ਹੋ ਗਿਆ, ਤੁਸੀਂ ਬਾਹਰ ਕਿਉਂ ਨਹੀਂ ਆਏ ਇਹ ਗੱਡੀ 'ਚੋਂ? ਫਿਰ ਉਹਦਾ ਜਿਹੜਾ ਦਿਓਰ ਆਇਆ ਹੁੰਦਾ, ਉਹ ਦੱਸਦਾ ਵੀ ਇਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਇਹਨਾਂ ਦੇ ਭੈੜੀ ਸੱਟ ਵੱਜੀ ਆ। ਚੱਲ ਉਹ ਗੱਡੀ ਦੇ ਵਿੱਚ ਹੀ ਬਹਿ ਜਾਂਦੀ ਹੈਗੀ ਉਹਦੇ ਕੋਲ ਤੇ ਉਹਦਾ ਹਾਲ ਚਾਲ ਪੁੱਛਦੀ ਆ। ਤੇ ਫਿਰ ਉਹ ਤੋਂ ਮਾਫੀ ਮੰਗਦਾ ਵੀ ਮਨਵੀਰ, ਮੈਨੂੰ ਮਾਫ ਕਰ ਦੇ, ਵੀ ਤੇਰਾ ਮੈਂ ਦਿਲ ਦੁਖਾਇਆ, ਆਪਣੀਆਂ ਧੀਆਂ ਦਾ ਦਿਲ ਦੁਖਾਇਆ, ਵੀ ਮੈਨੂੰ ਮੇਰੀ ਸਜ਼ਾ ਮਿਲ ਗਈ, ਵੀ ਜਿਹੜੀ ਜਿਹੜੀ ਨੂੰ ਮੈਂ ਵਿਆਹ ਕੇ ਲਿਆਇਆ ਸੀ ਉਹ ਵੀ ਮਾਂ ਨਹੀਂ ਬਣ ਸਕਦੀ ਸੀ, ਉਹ ਵੀ ਘਰ ਛੱਡ ਕੇ ਚਲੀ ਗਈ। ਤੇ ਫਿਰ ਮਨਵੀਰ ਦੱਸਦੀ ਆ ਵੀ ਮੈਨੂੰ ਸਾਰੀਆਂ ਗੱਲਾਂ ਦਾ ਪਤਾ, ਪਰ ਤੁਹਾਡੇ ਐਕਸੀਡੈਂਟ ਦਾ ਨਹੀਂ ਮੈਨੂੰ ਪਤਾ। ਉਹ ਕਹਿੰਦਾ ਵੀ ਮੈਂ ਹਸਪਤਾਲ 'ਚ ਹੀ ਸੀਗਾ ਕਈ ਦਿਨਾਂ ਦਾ, ਵੀ ਹੁਣ ਮੈਂ ਸਿੱਧਾ ਇੱਧਰ ਹੀ ਆਇਆਂਗਾ, ਵੀ ਮੈਂ ਤਾਂ ਤੇਥੋਂ ਮਾਫੀ ਮੰਗਣ ਆਇਆ, ਵੀ ਜੇ ਹੋ ਸਕਿਆ ਤਾਂ ਮੈਨੂੰ ਮਾਫ ਕਰ ਦੀ। ਪਰ ਮਨਵੀਰ ਦਾ ਦਿਲ ਵੇਖੋ ਵੀ ਉਹ ਕਹਿੰਦੀ ਵੀ ਜਦੋਂ ਤੁਹਾਡੇ ਏਡੀ ਸੱਟ ਲੱਗੀ ਆ ਤੇ ਤੁਹਾਡੀ ਸੰਭਾਲ ਕੌਣ ਕਰੂ, ਵੀ ਚੱਲ ਜੇ ਤੁਹਾਨੂੰ ਕੋਈ ਇਤਰਾਜ਼ ਨਹੀਂ ਤਾਂ ਮੈਂ ਤੁਹਾਡੇ ਨਾਲ ਚੱਲਦੀ ਹਾਂ। ਤੇ ਉਹ ਕਹਿੰਦਾ ਵੀ ਮਨਵੀਰ, ਤੇਰਾ ਇੰਨਾ ਵੱਡਾ ਦਿਲ ਵੀ ਮੈਂ ਤੈਨੂੰ ਘਰੋਂ ਕੱਢਿਆ ਤੇ ਅੱਜ ਤੂੰ ਮੇਰੀ ਸੰਭਾਲ ਵਾਸਤੇ ਹੀ ਮੇਰੇ ਨਾਲ ਜਾਣ ਨੂੰ ਤਿਆਰ ਆ, ਵੀ ਮੈਂ ਤਾਂ ਦੂਜਾ ਵਿਆਹ ਵੀ ਕਰਾ ਲਿਆ ਸੀ, ਤੂੰ ਮੇਰੀਆਂ ਇੰਨੀਆਂ ਵਧੀਕੀਆਂ ਜਰੀਆਂ। ਉਹ ਕਹਿੰਦੀ ਵੀ ਜੋ ਵੀ ਹੋਵੇ, ਇੱਕ ਔਰਤ ਨੂੰ ਆਪਣੇ ਪਤੀ ਦੀ ਲੋੜ ਹਮੇਸ਼ਾ ਹੁੰਦੀ ਆ, ਵੀ ਤੁਸੀਂ ਜੋ ਕੀਤਾ ਉਹਦੀ ਸਜ਼ਾ ਤੁਹਾਨੂੰ ਮਿਲ ਗਈ ਤੇ ਤੁਹਾਨੂੰ ਅਹਿਸਾਸ ਵੀ ਹੋ ਗਿਆ, ਵੀ ਹੋਰ ਮੈਨੂੰ ਕੀ ਚਾਹੀਦਾ। ਚੱਲ ਫਿਰ ਉਹ ਮਨਵੀਰ ਨੂੰ ਤੇ ਆਪਣੀਆਂ ਧੀਆਂ ਨੂੰ ਆਪਣੇ ਨਾਲ ਲੈ ਜਾਂਦਾ ਤੇ ਘਰ ਜਾ ਕੇ ਉਹ ਆਪਣੀ ਮਾਂ ਨੂੰ ਕਹਿੰਦਾ ਵੀ ਅੱਜ ਤੋਂ ਬਾਅਦ ਜੇ ਮਨਵੀਰ ਨੂੰ ਕਿਸੇ ਗੱਲ ਤੋਂ ਟੋਕਿਆ ਰੋਕਿਆ ਜਾਂ ਮੇਰੀਆਂ ਧੀਆਂ ਤੇ ਕੋਈ ਕਲੇਸ਼ ਕੀਤਾ ਤਾਂ ਤੂੰ ਮੇਰੀ ਮਾਂ ਨਹੀਂ ਹੋਵੇਂਗੀ, ਵੀ ਤੂੰ ਮੈਨੂੰ ਸਿੱਧੇ ਰਸਤੇ ਪਾਇਆ ਹੀ ਨਾ। ਤੇ ਮਨਵੀਰ ਦੀ ਜਿਹੜੀ ਸੱਸ ਆ, ਉਹ ਵੀ ਆਪਣੀ ਨੂੰਹ ਤੋਂ ਮਾਫੀ ਮੰਗਦੀ ਆ। ਉਹ ਕਹਿੰਦੀ, ਧੀਏ, ਮੈਂ ਤੇਰਾ ਦਿਲ ਦੁਖਾਇਆ ਤੇ ਦੇਖ ਵੀ ਮੈਨੂੰ ਵੀ ਉਨੇ ਦੁੱਖ ਆ ਜਿਹੜੇ ਮਿਲ ਗਏ, ਵੀ ਅੱਜ ਤੋਂ ਬਾਅਦ ਮੈਂ ਤੇਰੇ ਨਾਲ ਵਾਅਦਾ ਕਰਦੀ ਹਾਂ ਵੀ ਮੈਂ ਤੈਨੂੰ ਕਦੇ ਵੀ ਕੋਈ ਉੱਚਾ ਸ਼ਬਦ ਨਹੀਂ ਬੋਲੂੰਗੀ। ਮਨਵੀਰ ਕਹਿੰਦੀ ਵੀ ਮੰਮੀ, ਤੁਸੀਂ ਮੇਰੇ ਤੋਂ ਮਾਫੀ ਮੰਗ ਕੇ ਮੈਨੂੰ ਹੋਰ ਛੋਟਾ ਨਾ ਕਰੋ, ਵੀ ਜੋ ਕੁਝ ਕਿਸਮਤ ਦੇ ਵਿੱਚ ਲਿਖਿਆ ਹੁੰਦਾ ਉਹ ਹੋ ਜਾਂਦਾ, ਵੀ ਮੈਨੂੰ ਹੁਣ ਕਿਸੇ ਗੱਲ ਦੀ ਕੋਈ ਗੁੱਸਾ ਨਹੀਂ, ਕੋਈ ਇਤਰਾਜ਼ ਨਹੀਂ। ਫਿਰ ਉਹੀ ਮਨਵੀਰ ਦੀਆਂ ਧੀਆਂ ਜਿਹੜੀਆਂ ਆਪਣੇ ਪਾਪਾ ਦੀ ਕੇਅਰ ਕਰਦੀਆਂ, ਆਪਣੇ ਪਾਪਾ ਨੂੰ ਪਾਪਾ ਪਾਪਾ ਕਰਦੀਆਂ ਨੇ, ਤੇ ਉਹ ਕਾਫੀ ਟਾਈਮ ਲੱਗ ਜਾਂਦਾ ਉਹਨੂੰ ਠੀਕ ਹੋਣ 'ਚ, ਪਰ ਫਿਰ ਵੀ ਉਹ ਮਾਵਾਂ ਧੀਆਂ ਉਹਦੀ ਬਹੁਤ ਸੰਭਾਲ ਕਰਦੀਆਂ ਨੇ ਤੇ 6 ਕੁ ਮਹੀਨਿਆਂ ਦੇ ਵਿੱਚ ਉਹ ਵਧੀਆ ਤੁਰਨ ਫਿਰਨ ਲੱਗ ਜਾਂਦਾ ਤੇ ਫਿਰ ਦੁਬਾਰਾ ਉਹ ਕਿਸੇ ਪ੍ਰਾਈਵੇਟ ਕੰਪਨੀ ਫੈਕਟਰੀ ਦੇ ਵਿੱਚ ਕੰਮ ਲੱਭ ਲੈਂਦਾ। ਤੇ ਮਨਵੀਰ ਸੀ ਜਿਹੜੀ ਉਹ ਲੋਕਾਂ ਦੇ ਕੱਪੜੇ ਸਿਉਂ ਲੈਂਦੀ ਸੀ। ਇਸੇ ਤਰ੍ਹਾਂ ਰਲ ਮਿਲ ਕੇ ਦੋਨੋਂ ਜੀ ਫਿਰ ਘਰ ਦਾ ਗੁਜ਼ਾਰਾ ਕਰਦੇ ਆ, ਨਾਲ ਮੱਝਾਂ ਰੱਖ ਲੈਂਦੇ ਹੈਗੇ, ਦੁੱਧ ਵਗੈਰਾ ਪਾਈ ਜਾਂਦੇ ਆ। ਇਸ ਤਰ੍ਹਾਂ ਫਿਰ ਉਹਨਾਂ ਦੇ ਘਰ ਦੇ ਵਿੱਚ ਦੁਬਾਰਾ ਰੌਣਕ ਆ ਜਿਹੜੀ ਉਹ ਆ ਜਾਂਦੀ ਆ।
ਵੀ ਆਪਾਂ ਦੇਖੋ, ਇੱਕ ਔਰਤ ਹੁੰਦੀ ਹੈ ਨਾ ਜਿਹੜੀ, ਉਹ ਹੀ ਔਰਤ ਦੀ ਸਭ ਤੋਂ ਵੱਧ ਦੁਸ਼ਮਣ ਹੁੰਦੀ ਆ। ਵੀ ਇੱਕ ਔਰਤ ਨੂੰ ਕਦੇ ਵੀ ਐਂ ਨਹੀਂ ਸੋਚਣਾ ਚਾਹੀਦਾ ਵੀ ਮੇਰੀ ਨੂੰਹ ਮੈਨੂੰ ਪੋਤਾ ਨਹੀਂ ਦੇ ਸਕੀ ਤੇ ਇਹਦੇ ਵਿੱਚ ਨੂੰਹ ਦਾ ਹੀ ਕਸੂਰ ਆ। ਵੀ ਅਸੀਂ ਵੀ ਤਾਂ ਕਿਸੇ ਦੀਆਂ ਧੀਆਂ ਹੀ ਹੁੰਦੀਆਂ, ਔਰਤ ਨੂੰ ਇਹ ਸੋਚਣਾ ਚਾਹੀਦਾ। ਪਰ ਇਹ ਗੱਲਾਂ ਆਪਾਂ ਸੁਣਦੇ ਬਹੁਤ ਆ ਫਿਲਮਾਂ ਦੇ ਵਿੱਚ, ਟੀਵੀ ਸੀਰੀਅਲ ਚੱਲਦੇ ਆ ਉਹਨਾਂ 'ਚ, ਹੋਰ ਬਹੁਤ ਸਿੱਖਿਆਦਾਇਕ ਕਹਾਣੀਆਂ ਦੇ ਵਿੱਚ, ਕਿਤੇ ਵੀ। ਪਰ ਜੋ ਇੱਕ ਔਰਤ ਹੁੰਦੀ ਆ, ਉਹ ਜਿੰਨਾ ਚਿਰ ਆਪਦੇ ਮਨ ਦੀ ਨਹੀਂ ਪੁਗਾਉਂਦੀ, ਜਿੰਨਾ ਚਿਰ ਕਹਿੰਦੇ ਹੁੰਦੇ ਆ ਮੱਛੀ ਪੱਥਰ ਚੱਟ ਕੇ ਨਹੀਂ ਮੁੜਦੀ, ਉਹ ਸੁਧਰਦੀ ਨਹੀਂ। ਉਹੀ ਗੱਲ ਮਨਵੀਰ ਦੀ ਸੱਸ ਦੀ ਸੀ ਵੀ ਜਮਾਂ ਉਹ ਐਂਡ ਤੇ ਜਾ ਕੇ ਨਾਲੇ ਉਹਨੂੰ ਅਹਿਸਾਸ ਹੋਇਆ ਵੀ ਫਿਰ ਵੀ ਉਹਨੇ ਆਪਣੀ ਨੂੰਹ ਨੂੰ ਤੇ ਪੋਤੀਆਂ ਨੂੰ ਕਿੰਨਾ ਦੁੱਖ ਦਿੱਤਾ। ਕਦੇ ਵੀ ਘਰ ਦੀਆਂ ਧੀਆਂ ਨਾਲ ਤੇ ਨੂੰਹਾਂ ਨਾਲ ਇਸ ਤਰ੍ਹਾਂ ਦਾ ਬਿਹੇਵ ਨਹੀਂ ਕਰਨਾ ਚਾਹੀਦਾ।